ਜਿਹੜੀ ਦੀਵਾਲੀ ਦੇ ਮੌਕੇ ਤੇ ਇਸ ਵਾਰ ਅਸੀਂ ਤਿੰਨ ਗੱਡੀਆਂ, ਇੱਕ ਮੋਟਰਸਾਈਕਲ, ਇੱਕ ਸਕੂਟਰ ਤੇ ਪੰਜ ਏਸੀ ਜਿਹੜੇ ਹੈਗੇ ਅਸੀਂ ਡਰਾਅ ਦੇ ਵਿੱਚ ਕੱਢਣੇ ਹੈਗੇ। ਪਰ ਸਾਡੇ ਤੋਂ ਕੋਈ ਵੀ ਦਸ ਹਜ਼ਾਰ ਰੁਪਏ ਦੀ ਸ਼ੋਪਿੰਗ ਕਰਦਾ ਹੈ, ਉਹਨੂੰ ਅਸੀਂ ਇੱਕ ਕੂਪਨ ਲੱਕੀ ਡਰਾਅ ਦਾ ਨਾਲ ਦੇਣਾ। ਕੋਈ ਪੰਜਾਹ ਹਜ਼ਾਰ ਦੀ ਕਰਦਾ ਤਾਂ ਉਹਨੂੰ ਪੰਜ ਕੂਪਨ ਦੇਣੇ ਹੈਗੇ, ਲੱਖ ਦੀ ਕਰਦਾ ਤਾਂ ਅਸੀਂ ਉਹਨੂੰ ਦਸ ਕੂਪਨ ਦੇਣੇ ਹੈਗੇ। ਮਤਲਬ ਉੱਨੀ ਸੌ ਨੱਬੇ ਰੁਪਏ ਦੇ ਕੇ ਉਹ ਸਾਡੇ ਤੋਂ ਆਈਫੋਨ ਸਤਾਰਾਂ ਲੈ ਸਕਦਾ।
ਇਹਦੇ ਨਾਲ ਕਾਰ ਜਿੱਤਣ ਦਾ ਵੀ ਮੌਕਾ।
ਹਾਂਜੀ, ਕਾਰ ਜਿੱਤਣ ਦਾ ਵੀ ਮੌਕਾ ਜਿਹੜਾ ਹੈਗਾ। ਇਹ ਵੀ ਸਾਡੀ ਸਕੀਮ ਹੈਗੀ ਹੈ। ਏਸੀ ਨੂੰ ਵੀ ਤੁਸੀਂ ਚਾਰ ਸੌ ਨੜਿਨਵੇਂ ਰੁਪਏ ਦੇ ਕੇ ਸਾਡੇ ਕੋਲ ਕੋਈ ਵੀ ਏਸੀ ਲੈ ਸਕਦੇ ਹੋ। ਉਹਦੇ ਤੋਂ ਨੌ ਸੌ ਨੜਿਨਵੇਂ ਰੁਪਏ ਦੇ ਕੇ ਤੁਸੀਂ ਵੱਡੇ ਤੋਂ ਵੱਡਾ ਫਰਿੱਜ ਆਪਣਾ ਲੈ ਸਕਦੇ ਹੋ, ਆਪਣੇ ਘਰ ਲੈ ਕੇ ਜਾ ਸਕਦੇ ਹੋ। ਉਨੱਤੀ ਸੌ ਨੜਿਨਵੇਂ ਰੁਪਏ ਸਿਰਫ ਦੇਣੇ ਆ ਤੁਸੀਂ ਤੇ ਕੋਈ ਵੀ ਲੈਪਟਾਪ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਲੇਕਿਨ ਮੈਰਿਜਾਂ ਵਾਸਤੇ ਤਾਂ ਬਹੁਤ ਸੌਖਾ ਹੋ ਗਿਆ, ਜਿਵੇਂ ਸਮਾਨ ਬੰਦਾ ਖਰੀਦਦਾ ਹੈ ਦੋ ਤਿੰਨ ਲੱਖ, ਪੰਜ ਲੱਖ ਦਾ, ਤਾਂ ਉਸ ਦੇ ਵਾਸਤੇ ਤਾਂ ਪੰਜਾਹ ਸੱਠ ਕੂਪਨ ਬਣ ਜਾਣੇ ਆ, ਤਾਂ ਉਹਦੇ ਵਿੱਚ ਗੱਡੀ ਸੌ- ਜਿੱਤਣੀ ਵੀ ਸੌਖੀ ਹੈ ਭਾਜੀ।
ਹਾਂਜੀ।
ਅਸ਼ੋਕਾ ਇਲੈਕਟ੍ਰੋਨਿਕ ਦਾ ਇੱਕ ਵੱਡਾ ਸ਼ੋਰੂਮ ਹੈ, ਬ੍ਰਾਂਡ ਹੈ, ਜਿਸ ਨੇ ਆਪਣਾ ਨਾਮ ਕਮਾਇਆ ਹੈ। ਤਾਂ
ਟਰਾਈ ਸਿਟੀ ਦੇ ਪੰਜਾਹ ਕਿਲੋਮੀਟਰ ਦੇ ਅੰਦਰ ਅੰਦਰ ਜਿਹੜਾ ਏਰੀਆ ਹੈਗਾ, ਉੱਥੇ ਸਾਡੀ ਡਿਲੀਵਰੀ ਬਿਲਕੁਲ ਫ੍ਰੀ ਰਹਿੰਦੀ ਹੈ। ਪੰਜਾਹ
ਤਿਉਹਾਰਾਂ ਦਾ ਸਮਾਂ ਹੈ, ਤਿਉਹਾਰਾਂ ਦੇ ਸਮੇਂ ਦੇ ਵਿੱਚ ਵੱਖ-ਵੱਖ ਦੁਕਾਨਦਾਰਾਂ ਵੱਲੋਂ ਅਨੇਕਾਂ ਤਰ੍ਹਾਂ ਦੇ ਆਫਰ ਲਗਾਏ ਹੋਏ ਨੇ, ਪਰ ਇੱਕ ਐਦਾਂ ਦੇ ਸ਼ੋਰੂਮ ਤੁਹਾਨੂੰ ਲੈ ਕੇ ਆਏ ਹਾਂ ਜੋ ਕਿ ਟਰਾਈ ਸਿਟੀ ਦਾ ਸਭ ਤੋਂ ਵੱਡਾ ਸ਼ੋਰੂਮ ਹੈ। ਅੱਜ ਤੋਂ ਨਹੀਂ, ਕਾਫੀ ਸਾਲ ਪੁਰਾਣਾ ਹੈ, ਜਿੱਥੇ ਕਿ ਇੱਕ ਦੁਕਾਨ ਤੋਂ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਉਸ ਸ਼ੋਰੂਮ ਦੇ ਮਾਲਕਾਂ ਨੇ ਲੋਕਾਂ ਦਾ ਭਰੋਸਾ ਜਿੱਤਿਆ, ਆਪਣੇ ਗ੍ਰਾਹਕਾਂ ਦਾ ਭਰੋਸਾ ਜਿੱਤਿਆ, ਜਿਸ ਤੋਂ ਬਾਅਦ ਜਾ ਕੇ ਅੱਜ ਤਿੰਨ ਫਲੋਰਾਂ ਜਿਹੜੀਆਂ ਉਹ ਸ਼ੋਰੂਮ ਦੀਆਂ ਨੇ, ਜਿਹਦੇ ਵਿੱਚ ਕਿ ਪੂਰਾ ਸਮਾਨ ਇਲੈਕਟ੍ਰੋਨਿਕ ਦਾ ਭਰਿਆ ਹੋਇਆ। ਮੈਂ ਪਹੁੰਚਿਆ ਹੋਇਆ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਅਸ਼ੋਕਾ ਇਲੈਕਟ੍ਰੋਨਿਕ ਸ਼ਾਪ ਦੇ ਵਿੱਚ, ਜਿੱਥੇ ਕਿ ਤੁਸੀਂ ਇਲੈਕਟ੍ਰੋਨਿਕ ਦੇ ਕਿਸੇ ਵੀ ਸਮਾਨ ਦੇ ਨਾਲ ਹੁਣ ਗੱਡੀਆਂ ਜਿੱਤਣ ਦੇ ਆਫਰ ਪ੍ਰਾਪਤ ਕਰ ਸਕਦੇ ਹੋ। ਇਸ ਨੂੰ ਲੈ ਕੇ ਤੁਸੀਂ ਨਵੀਂ ਗੱਡੀ ਆਪਣੇ ਘਰ ਲਿਜਾ ਸਕਦੇ ਹੋ ਤੇ G S T ਕਾਰਨ ਵੀ ਦੱਸਿਆ ਕਿ ਕਾਫੀ ਰੇਟਾਂ ਦੇ ਵਿੱਚ ਫਰਕ ਪਿਆ ਹੈ, ਤਾਂ ਇਸ ਵਾਰ ਬਹੁਤ ਵੱਡੇ ਆਫਰ ਮਿਲਣ ਜਾ ਰਹੇ ਨੇ। ਇਹ ਇਕੱਲਾ ਟਰਾਈ ਸਿਟੀ ਦਾ ਉਹ ਸ਼ੋਰੂਮ ਹੈ ਜੋ ਕਿ ਗੱਡੀਆਂ ਦਾ ਆਫਰ ਦੇ ਰਿਹਾ। ਟਰਾਈ ਸਿਟੀ ਦਾ ਹੀ ਛੱਡੋ, ਇਹ ਪੰਜਾਬ ਦਾ ਹੈ। ਪੰਜਾਬ ਦੇ ਵਿੱਚ ਕੋਈ ਵੀ ਇੰਨਾ ਵੱਡੇ ਆਫਰ ਨਹੀਂ ਦੇਵੇਗਾ ਜੋ ਗੱਡੀਆਂ ਜਿੱਤਣ ਦਾ ਮੌਕਾ ਤੁਹਾਨੂੰ ਮਿਲ ਜੇ। ਆਪਣੇ ਘਰ ਤੁਸੀਂ ਟੋਇਟਾ ਦੀ ਨਵੀਆਂ ਚਮਕਦੀਆਂ ਕਾਰਾਂ ਲਿਜਾ ਸਕਦੇ ਹੋ ਲੱਖਾਂ ਰੁਪਏ ਦੀਆਂ, ਤੇ ਨਾਲ ਦੀ ਨਾਲ ਤੁਹਾਨੂੰ ਮੋਟਰਸਾਈਕਲ ਗਿਫਟ ਤੇ ਨਾਲ ਦੀ ਨਾਲ ਹੋਰ ਕਾਫੀ ਵੱਡੇ ਆਫਰ ਨੇ, ਜਿਨ੍ਹਾਂ ਦੇ ਨਾਲ ਤੁਸੀਂ ਦਸ ਹਜ਼ਾਰ ਦਾ ਸਮਾਨ ਕੋਈ ਇਲੈਕਟ੍ਰੋਨਿਕ ਦਾ ਖਰੀਦੋ, ਉਸ ਤੋਂ ਬਾਅਦ ਜਾ ਕੇ ਕੂਪਨ ਪੈਂਦਾ, ਕੂਪਨ ਤੋਂ ਬਾਅਦ ਫਿਰ ਤੁਸੀਂ ਇੰਨੇ ਵੱਡੇ ਆਫਰ ਜਿਹੜੇ ਜਿੱਤ ਸਕਦੇ ਹੋ। ਤੇ ਜਿਸ ਦੇ ਵਿੱਚ ਸ਼ੋਰੂਮ ਦੇ ਵਿੱਚ ਤੁਸੀਂ ਹਰ ਤਰੀਕੇ ਸਮਾਨ ਇੱਕ ਛੱਤ ਥੱਲੇ ਲੈ ਸਕਦੇ ਹੋ, ਭਾਵੇਂ ਤੁਸੀਂ ਲੈਪਟਾਪ ਲੈਣਾ ਹੈ, ਫਰਿੱਜ ਲੈਣਾ ਹੈ, ਕੂਲਰ ਲੈਣਾ ਹੈ, ਏਸੀ ਲੈਣਾ ਹੈ, ਫੋਨ ਲੈਣਾ ਹੈ, ਤਾਂ ਉਹ ਸਾਰਾ ਸਮਾਨ ਇੱਕ ਛੱਤ ਥੱਲੇ ਤੁਹਾਨੂੰ ਮਿਲੇਗਾ। ਤੇ ਇਸ ਨੂੰ ਲੈ ਕੇ ਅਸੀਂ ਤੁਸੀਂ ਦੇਖੋ ਕਿ ਇੰਨਾ ਵੱਡਾ ਸ਼ੋਰੂਮ ਹੈ ਜਿਸ ਨੂੰ ਲੈ ਕੇ ਹਰ ਬੰਦਾ ਸੋਚਦਾ ਹੈ ਕਿ ਹੁਣ ਮੈਨੂੰ ਇਸ ਸ਼ੋਰੂਮ ਤੋਂ ਬਾਅਦ ਕਿਤੇ ਜਾਣ ਦੀ ਲੋੜ ਨਹੀਂ। ਸਾਡੇ ਨਾਲ ਅਸ਼ੋਕਾ ਇਲੈਕਟ੍ਰੋਨਿਕਸ ਦੇ ਸ਼ੋਰੂਮ ਦੇ ਮਾਲਕ ਨੇ, ਉਹ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਰ, ਟਰਾਈ ਸਿਟੀ ਦਾ ਤਾਂ ਪਹਿਲਾਂ ਅਸੀਂ ਲਾਈ ਸੀ ਵੀਡੀਓ ਕਿ ਟਰਾਈ ਸਿਟੀ ਦਾ ਵੱਡਾ ਸ਼ੋਰੂਮ ਹੈ, ਜਿਹਦੇ ਵਿੱਚ ਕਿ ਅਨੇਕਾਂ ਤਰ੍ਹਾਂ ਦੇ ਆਫਰ ਤੋਂ ਦਿੱਤੇ ਜਾਂਦੇ ਨੇ, ਪਰ ਮੇਰੇ ਖਿਆਲ ਮੈਂ ਬਾਹਰ ਇੱਕ ਬੋਰਡ ਪੜ੍ਹਿਆ ਸੀ, ਉਸ ਤੋਂ ਬਾਅਦ ਮੈਂ ਤਾਂ ਹੀ ਤੁਹਾਡੇ ਕੋਲ ਆਇਆ ਸੀ ਅੰਦਰ, ਕਿ ਗੱਡੀਆਂ ਜਿੱਤਣ ਦਾ ਮੌਕਾ, ਕਿ ਟੋਇਟਾ ਦੀ ਗੱਡੀਆਂ ਲੱਖਾਂ ਰੁਪਏ ਦੀਆਂ, ਮੋਟਰਸਾਈਕਲ, ਏਸੀ, ਸਮਾਨ ਖਰੀਦੋ ਤੇ ਆਫਰ ਪਾਓ। ਇਹ ਕੀ ਕਾਰਨ ਹੈ ਕਿ ਗੱਡੀਆਂ ਕੌਣ ਦਿੰਦਾ ਜੀ ਇੰਨੇ ਸਮਾਨ ਨਾਲ?
ਹਾਂਜੀ, ਤੁਸੀਂ ਬਿਲਕੁਲ ਸਹੀ ਬੋਰਡ ਦੇਖਿਆ ਸਾਡਾ ਵੀ ਅਸੀਂ ਜਿਹੜੀ ਦੀਵਾਲੀ ਦੇ ਮੌਕੇ ਤੇ ਇਸ ਵਾਰ ਅਸੀਂ ਲੱਕੀ ਅਸ਼ੋਰਡ ਅਸ਼ੋਰਡ ਗਿਫਟ ਤਾਂ ਕਸਟਮਰ ਨੂੰ ਦੇਣਾ ਹੀ ਹੈ, ਪਲੱਸ ਉਹਦੇ ਨਾਲ ਇੱਕ ਲੱਕੀ ਡਰੋ ਵੀ ਅਸੀਂ ਲਗਾਇਆ ਹੈਗਾ, ਜਿਹਦੇ 'ਚ ਅਸੀਂ ਤਿੰਨ ਗੱਡੀਆਂ, ਇੱਕ ਮੋਟਰਸਾਈਕਲ, ਇੱਕ ਸਕੂਟਰ ਤੇ ਪੰਜ ਏਸੀ ਜਿਹੜੇ ਹੈਗੇ ਅਸੀਂ ਡਰੋ ਦੇ ਵਿੱਚ ਕੱਢਣੇ ਹੈਗੇ। ਕਸਟਮਰ ਸਾਡੇ ਤੋਂ ਕੋਈ ਵੀ ਦਸ ਹਜ਼ਾਰ ਰੁਪਏ ਦੀ ਸ਼ੋਪਿੰਗ ਕਰਦਾ ਹੈ, ਉਹਨੂੰ ਅਸੀਂ ਇੱਕ ਕੂਪਨ ਲੱਕੀ ਡਰੋ ਦਾ ਨਾਲ ਦੇਣਾ। ਜੇ ਕੋਈ ਪੰਜਾਹ ਹਜ਼ਾਰ ਦੀ ਕਰਦਾ ਤਾਂ ਉਹਨੂੰ ਪੰਜ ਕੂਪਨ ਦੇਣੇ ਹੈਗੇ, ਲੱਖ ਦੀ ਕਰਦਾ ਤਾਂ ਅਸੀਂ ਉਹਨੂੰ ਦਸ ਕੂਪਨ ਦੇਣੇ ਹੈਗੇ। ਮਤਲਬ ਦਸ ਹਜ਼ਾਰ ਦੇ ਉੱਪਰ ਅਸੀਂ ਇੱਕ ਕੂਪਨ ਉਹਨੂੰ ਦੇਣਾ ਹੈਗਾ ਡਰੋ ਵਾਸਤੇ, ਠੀਕ ਹੈ ਜੀ। ਤੇ ਉਹਦਾ ਜਿਹੜਾ ਡਰੋ ਹੈਗਾ, ਅਸੀਂ ਇੱਕ ਨਵੰਬਰ ਨੂੰ ਕੱਢਾਂਗੇ ਪਹਿਲਾ ਡਰੋ, ਠੀਕ ਹੈ ਜੀ। ਤੇ ਲਾਸਟ ਜਿਹੜਾ ਫਾਈਨਲ ਸਾਡਾ ਡਰੋ ਹੋਏਗਾ, ਉਹ ਅਠਾਈ ਦਸੰਬਰ ਨੂੰ ਅਸੀਂ ਕੱਢਣਾ ਹੈਗਾ, ਠੀਕ ਹੈ। ਬਾਕੀ ਹਰ ਪ੍ਰੋਡਕਟ ਤੇ ਅਲੱਗ-ਅਲੱਗ ਆਫਰਸ ਵੀ ਹੈਗੀਆਂ, ਇਕੱਲਾ ਲੱਕੀ ਡਰੋ ਹੀ ਨਹੀਂ ਹੈਗਾ ਸਾਡੇ ਕੋਲ, ਹੋਰ ਵੀ ਬਹੁਤ ਸਾਰੀ ਆਫਰਸ ਜਿਹੜੀ ਹੈਗੀ ਦੀਵਾਲੀ ਦੀਆਂ ਸਾਡੇ ਕੋਲ ਹੈਗੀਆਂ।
ਸਰ, ਕਾਫੀ ਲੋਕਾਂ ਦੇ ਸਵਾਲ ਮਨਾਂ 'ਚ ਇਹ ਹੋਣਗੇ ਕਿ ਕਿਤੇ ਆਪਣੇ ਬੰਦਿਆਂ ਨੂੰ ਤਾਂ ਨਹੀਂ ਡਰਾ ਕੱਢ ਦੇਣੇ, ਆਪਣੇ ਬੰਦਿਆਂ ਨੂੰ ਗੱਡੀਆਂ ਕੱਢ ਦੇਣੀਆਂ। ਇਸ ਚੀਜ਼ ਦੀ ਕੀ ਗਾਰੰਟੀ ਹੋਏਗੀ ਜੀ ਤੁਹਾਡੇ ਜਿਹੜੇ ਦੇਖਣ ਵਾਲੇ ਦਰਸ਼ਕ ਨੇ ਜਾਂ ਤੁਹਾਡੇ ਕਸਟਮਰ ਨੇ?
ਬਿਲਕੁਲ ਗਾਰੰਟੀ ਹੋਏਗੀ ਜੀ। ਇੱਕ ਤਾਂ ਕਸਟਮਰ ਜਿਹੜਾ ਵੀ ਸਮਾਨ ਖਰੀਦੇਗਾ, ਕੂਪਨ ਉਹਦੇ ਸਾਹਮਣੇ ਭਰਿਆ ਜਾਏਗਾ, ਕੂਪਨ ਦੀ ਕਾਪੀ ਉਹਨੂੰ ਵੀ ਦਿੱਤੀ ਜਾਏਗੀ ਨਾਲ, ਤੇ ਜਦੋਂ ਡਰੋ ਹੋਏਗਾ ਕਸਟਮਰ ਨੂੰ ਬੁਲਾਇਆ ਜਾਏਗਾ, ਉਹਦੇ ਸਾਹਮਣੇ ਡਰੋ ਜਿਹੜਾ ਹੈਗਾ ਕੱਢਿਆ ਜਾਏਗਾ, ਬਕਾਇਦਾ ਕੂਪਨ ਚੈੱਕ ਕਰਾ ਕੇ ਉਹਨੂੰ।
ਸਰ, ਕੋਈ ਵੀ ਸਮਾਨ ਇਲੈਕਟ੍ਰੋਨਿਕ ਦੇ ਕੋਈ ਵੀ ਸਮਾਨ ਖਰੀਦਣ ਤੇ ਕੂਪਨ ਮਿਲੇਗਾ, ਭਾਵੇਂ ਤੁਸੀਂ ਮੋਬਾਈਲ ਕੋਈ ਦੇ ਰਹੇ ਹੋ ਜਾਂ ਫਿਰ ਕੋਈ ਫਰਿੱਜ ਦੇ ਰਹੇ ਹੋ, ਕੂਲਰ, ਏਸੀ, ਐਲਈਡੀ, ਕੋਈ ਵੀ ਹਰ ਸਮਾਨ ਤੇ?
ਹਾਂਜੀ ਹਾਂਜੀ, ਹਰ ਸਮਾਨ ਦੇ ਉੱਪਰ ਅਸੀਂ ਜਿਹੜਾ ਹੈਗਾ ਕੂਪਨ ਦੇਵਾਂਗੇ, ਚਾਹੇ ਉਹ ਕਸਟਮਰ ਮੋਬਾਈਲ ਲੈ ਰਿਹਾ ਹੈਗਾ ਜਾਂ ਚੁੱਲ੍ਹਾ ਲੈਂਦਾ, ਚਿਮਨੀ ਲੈਂਦਾ, ਈਵਨ ਕਿ ਪ੍ਰੈਸ ਲੈਂਦਾ, ਕੁਛ ਲੈਂਦਾ, ਮਤਲਬ ਦਸ ਹਜ਼ਾਰ ਰੁਪਏ ਦਾ ਮਿਨੀਮਮ ਬਿੱਲ ਉਹਦਾ ਬਣਨਾ ਚਾਹੀਦਾ ਤੇ ਉਹਦੇ ਤੇ ਅਸੀਂ ਇਹਨੂੰ ਕੂਪਨ ਦੇਣਾ ਹੀ ਦੇਣਾ, ਸ਼ੋਰਟ ਕੂਪਨ ਹੈਗਾ।
ਅੱਛਾ ਜੀ, ਇੱਕ ਜੀ ਐਸ ਟੀ ਨੂੰ ਲੈ ਕੇ ਬਹੁਤ ਸਮਾਨ ਇਲੈਕਟ੍ਰੋਨਿਕ ਦੱਸਿਆ ਕਿ ਸਮਾਨ ਦਾ ਰੇਟ ਘਟਿਆ, ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਲਿਆ ਦਿਓ ਕਿ ਕਿਹੜਾ ਕਿਹੜਾ ਸਮਾਨ ਸਸਤੇ ਰੇਟਾਂ 'ਚ ਹੋ ਗਿਆ, ਜਿਹੜੇ ਲੋਕ ਇਹ ਸੋਚਦੇ ਸੀ ਕਿ ਪਤਾ ਨਹੀਂ ਕਿੰਨਾ ਕੁ ਮਹਿੰਗਾ, ਅਸੀਂ ਖਰੀਦ ਨਹੀਂ ਸਕਦੇ, ਤਾਂ ਜੀ ਐਸ ਟੀ ਕਾਰਨ ਕਿੰਨਾ ਕੁ ਫਰਕ ਪਿਆ ਜੀ?
ਦੇਖੋ, ਜੀ ਐਸ ਟੀ ਦੀ ਜੇ ਆਪਾਂ ਗੱਲ ਕਰੀਏ, ਮਤਲਬ ਜਿਹੜੀ ਇਸ ਵਾਰ ਦੀ ਦੀਵਾਲੀ ਹੈਗੀ ਹੈ ਉਹ ਬੰਪਰ ਦੀਵਾਲੀ ਹੈ। ਤੁਸੀਂ ਲਗਾਓ ਵੀ ਕਸਟਮਰ ਵਾਸਤੇ ਡਬਲ ਆਫਰ ਹੈਗੀ ਹੈ ਇਸ ਵਾਰ, ਕਿਉਂਕਿ ਇੱਕ ਤਾਂ ਜੀ ਐਸ ਟੀ ਦੇ ਨਾਲ ਦਸ ਪਰਸੈਂਟ ਦਾ ਰੇਟ ਦਾ ਸਿੱਧਾ ਫਰਕ ਪਿਆ ਐਲ ਈ ਡੀ ਦੇ ਉੱਪਰ, ਏ ਸੀ ਦੇ ਉੱਪਰ ਤੇ ਆਪਣੇ ਡਿਸ਼ ਵਾਸ਼ਰ ਦੇ ਉੱਪਰ। ਇਹਨਾਂ ਚੀਜ਼ਾਂ ਦੇ ਰੇਟ ਜਿਹੜੇ ਹੈਗੇ ਬਹੁਤ ਜ਼ਿਆਦਾ ਥੱਲੇ ਆ ਗਏ ਆ। ਪਲੱਸ ਉਹਦੇ ਨਾਲ ਨਾਲ ਫਿਰ ਦੀਵਾਲੀ ਦਾ ਮੌਕਾ ਹੈ, ਤਿਉਹਾਰਾਂ ਦਾ ਮੌਕਾ ਹੈ, ਨਵਰਾਤਰੇ ਤੋਂ ਜਿੱਦਾਂ ਹੁਣ ਸਕੀਮਾਂ ਸ਼ੁਰੂ ਹੋ ਗਈਆਂ, ਉਹਦੇ ਡਿਸਕਾਊਂਟ ਅਲੱਗ ਤੋਂ ਹੈਗੇ ਹੈ, ਕੈਸ਼ਬੈਕ ਡਿਸਕਾਊਂਟ ਅਲੱਗ ਤੋਂ ਹੈਗੇ ਹੈ। ਜਦੋਂ ਮੈਂ ਤੁਹਾਨੂੰ ਤੁਹਾਡਾ ਥੋੜ੍ਹਾ ਬਰੀਫ ਕਰ ਦਿੰਦਾ ਵੀ ਜਿੱਦਾਂ ਐਲ ਈ ਡੀ ਹੈਗੀ ਹੈ, ਹੁਣ ਐਲ ਈ ਡੀ ਜਿੱਦਾਂ ਤਰਤਾਲੀ ਇੰਚ ਦੀ ਐਲ ਈ ਡੀ ਕਸਟਮਰ ਲੈਂਦਾ, ਜਿਹੜੀ ਐਲ ਈ ਡੀ ਪਹਿਲਾਂ ਕਸਟਮਰ ਤੀਹ ਬੱਤੀ ਹਜ਼ਾਰ ਦੀ ਲੈਂਦਾ ਸੀ, ਆਪਾਂ ਬ੍ਰਾਂਡਡ ਐਲ ਈ ਡੀ ਦੀ ਗੱਲ ਕਰ ਰਹੇ ਹਾਂ ਜਿੱਦਾਂ ਐਲ ਜੀ, ਸੈਮਸੰਗ, ਸੋਨੀ ਦਾ, ਤਾਂ ਉਹ ਐਲ ਈ ਡੀ ਅੱਜ ਜਿਹੜੀ ਸਟਾਰਟਿੰਗ ਰੇਂਜ ਹੈਗੀ ਹੈ ਉਹਦੀ, ਉਹ ਤੀਹ ਬੱਤੀ ਤੋਂ ਹਟ ਕੇ ਪੱਚੀ ਹਜ਼ਾਰ ਰੁਪਏ 'ਤੇ ਰੇਂਜ ਜਿਹੜੀ ਹੈ ਸਟਾਰਟ ਹੋ ਗਈ ਹੈ ਉਸ ਐਲ ਈ ਡੀ ਦੀ। ਮਤਲਬ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਜਿਹੜਾ ਰੇਟ ਹੈਗਾ ਉਹਦਾ ਘੱਟ ਗਿਆ ਹੈਗਾ। ਜੇ ਆਪਾਂ ਵੱਡੀ ਐਲ ਈ ਡੀ ਪੰਜਾਹ ਪਚਵੰਜਾ ਇੰਚ ਦੀ ਗੱਲ ਕਰੀਏ ਤਾਂ ਉਹਦੀ ਪੰਜ ਹਜ਼ਾਰ ਤੋਂ ਲੈ ਕੇ ਛੇ ਹਜ਼ਾਰ ਰੁਪਏ ਤੱਕ ਦਾ ਰੇਟ ਘੱਟ ਗਿਆ।
ਫਿਰ ਜਿਹੜੇ ਵੱਡੇ ਸਾਈਜ਼ ਅੱਜ ਕੱਲ੍ਹ ਲੋਕ ਬੜੇ ਪਸੰਦ ਕਰਦੇ ਆ, ਪੈਂਹਠ ਇੰਚ, ਪਚੱਤਰ ਇੰਚ, ਉਹ ਤੋਂ ਅੱਠ ਤੋਂ ਲੈ ਕੇ ਦਸ ਦਸ ਹਜ਼ਾਰ ਰੁਪਏ ਦਾ ਰੇਟ ਦਾ ਫਰਕ ਆ ਗਿਆ। ਇੱਕ ਤਾਂ ਉਹ ਫਰਕ ਆ ਗਿਆ, ਪਲੱਸ ਦੂਜਾ ਜਿਹੜਾ ਦੀਵਾਲੀ ਦੇ ਡਿਸਕਾਊਂਟ, ਸਾਡਾ ਸਟੋਰ ਡਿਸਕਾਊਂਟ ਹੈਗਾ, ਅਪ ਟੂ ਚਾਲੀ ਪਰਸੈਂਟ ਤੱਕ ਦਾ ਅਸੀਂ ਡਿਸਕਾਊਂਟ ਜਿਹੜਾ ਐਲ ਈ ਡੀਆਂ 'ਤੇ ਲਗਾਇਆ ਹੋਇਆ, ਉਹ ਹਰ ਬ੍ਰਾਂਡ ਦੇ ਉੱਪਰ ਤੁਹਾਨੂੰ ਅਲੱਗ-ਅਲੱਗ ਡਿਸਕਾਊਂਟ ਮਿਲੇਗਾ। ਤੇ ਉਹਦੇ ਨਾਲ ਨਾਲ ਦਸ ਪਰਸੈਂਟ ਦਾ ਕੈਸ਼ਬੈਕ, ਜਿਹੜਾ ਕਿ ਕ੍ਰੈਡਿਟ ਕਾਰਡ ਦੇ ਉੱਪਰ ਸਾਡੀ ਸਕੀਮਾਂ ਚੱਲ ਰਹੀਆਂ, ਉਹ ਅਲੱਗ ਤੋਂ ਕਸਟਮਰ ਨੂੰ ਦਿਆ ਜਾਏਗਾ। ਪਲੱਸ ਜਿਹੜਾ ਲੱਕੀ ਡਰਾਅ ਦੀ ਸਕੀਮ ਹੈਗੀ, ਉਹ ਅਲੱਗ ਹੈਗੀ ਆ ਗੱਡੀ ਜਿੱਤਣ ਦਾ ਜੀ।
ਗੱਡੀ ਜਿੱਤਣ ਦਾ।
ਤੇ ਜਿਹੜਾ ਅਸ਼ੋਰਡ ਗਿਫਟ ਹੈਗਾ, ਉਹ ਵੀ ਸਾਡਾ ਨਾਲ ਹੈਗਾ। ਹੁਣ ਕਿਸੇ ਨਾਲ ਸਾਊਂਡ ਬਾਰ ਹੈਗੀ ਹੈ, ਕਿਸੇ ਨਾਲ ਪ੍ਰੈਸ ਹੈਗੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ, ਮਤਲਬ ਉਹ ਵੀ ਜਿਹੜਾ ਸਾਡਾ ਅਸ਼ੋਰਡ ਗਿਫਟ ਵੀ ਹੋਏਗਾ, ਉਹ ਵੀ ਬ੍ਰਾਂਡਡ ਹੋਏਗਾ, ਪਲੱਸ ਯੂਜ਼ੇਬਲ ਗਿਫਟ ਹੋਏਗਾ, ਜਿਹੜਾ ਕਸਟਮਰ ਨੂੰ ਕੰਮ ਆਏਗਾ ਘਰ ਜਾ।
ਸਰ, ਇੱਕ ਮੋਬਾਈਲਾਂ ਨੂੰ ਲੈ ਕੇ ਜਿਵੇਂ ਨਵਾਂ ਫੋਨ ਲਾਂਚ ਹੋਇਆ ਸਤਾਰਾਂ ਐਪਲ, ਤਾਂ ਉਸ ਤੋਂ ਬਾਅਦ ਕਾਫੀ ਨੌਜਵਾਨ ਮੁੰਡੇ ਕੁੜੀਆਂ ਦਾ ਕਰੇਜ਼ ਹੈ ਕਿ ਅਸੀਂ ਉਹ ਲਈਏ, ਜਾਂ ਫਿਰ ਉਸ ਤੋਂ ਪਹਿਲਾਂ ਜਿਹੜੇ ਲਾਂਚ ਹੋਏ ਨੇ ਉਹ ਵੀ ਲੈਣ ਵਾਸਤੇ ਕਾਫੀ ਮੁੰਡੇ ਕੁੜੀ ਚੰਡੀਗੜ੍ਹ ਵਾਸਤੇ ਆਉਂਦੇ ਨੇ ਜਾਂ ਫਿਰ ਹੋਰ ਵੱਡੇ ਸ਼ਹਿਰਾਂ ਜਾਂਦੇ ਨੇ। ਪਰ ਪਹਿਲਾ ਐਪਲ ਦਾ ਫੋਨ ਹੈ ਜਿਸ ਦੇ ਉੱਤੇ ਕੋਈ ਆਫਰ ਨਹੀਂ ਹੁੰਦਾ। ਕੀ ਐਪਲ ਦੇ ਫੋਨ ਦੇ ਉੱਤੇ ਵੀ ਇਹ ਕਾਰਾਂ ਜਿੱਤਣ ਦਾ, ਮੋਟਰਸਾਈਕਲ ਜਿੱਤਣ ਦਾ, ਏਸੀ ਜਿੱਤਣ ਦੀ ਜਿਹੜੀ ਫੈਸਿਲਿਟੀ ਹੈ ਇਸ ਦੇ ਉੱਤੇ ਅਵੇਲੇਬਲ ਹੈ ਚੀਜ਼?
ਹਾਂਜੀ, ਬਿਲਕੁਲ, ਮੋਬਾਈਲ ਦੇ ਉੱਪਰ ਵੀ ਅਸੀਂ ਦੇ ਰਹੇ ਹਾਂ। ਆਈਫੋਨ ਸਤਾਰਾਂ ਜਿਹੜਾ ਹੈਗਾ, ਇਹਦੇ ਨਾਲ ਵੀ ਅਸੀਂ ਜਿਹੜਾ ਹੈਗਾ ਲੱਕੀ ਡਰਾਅ ਦਾ ਕੂਪਨ ਨਾਲ ਦੇਵਾਂਗੇ।
ਹੂੰ
ਔਰ ਇੱਕ ਕੂਪਨ ਨਹੀਂ ਦੇਵਾਂਗੇ, ਆਈਫੋਨ ਸਤਾਰਾਂ ਜੇ ਆਪਾਂ ਗੱਲ ਕਰੀਏ ਤੇ ਅੱਜ ਦੀ ਡੇਟ 'ਚ ਬਿਆਸੀ ਹਜ਼ਾਰ ਨੌ ਸੌ ਦੀ ਰੇਂਜ 'ਚ ਹੈਗਾ, ਤਾਂ ਅੱਠ ਲੱਕੀ ਡਰਾਅ ਕੂਪਨ ਅਸੀਂ ਨੂੰ ਕਸਟਮਰ ਨੂੰ ਨਾਲ ਦੇਵਾਂਗੇ।
ਹਾਂ, ਅੱਛਾ ਜੀ।
ਔਰ ਇੰਨਾ ਹੀ ਨਹੀਂ, ਇਹਦੇ ਨਾਲ ਜਿਹੜੀ ਸਕੀਮ ਹੈਗੀ ਹੈ ਸਾਡੇ ਕੋਲ, ਆਈਫੋਨ ਲੈਣ ਵਾਸਤੇ ਬੰਦੇ ਨੂੰ ਇੰਤਜ਼ਾਰ ਨਹੀਂ ਕਰਨਾ ਕਿ ਮੇਰੀ ਜੇਬ 'ਚ ਪੈਸੇ ਆਣਗੇ ਤਾਂ ਮੈਂ ਆਈਫੋਨ ਖਰੀਦੂੰਗਾ।
ਹੂੰ ਹੂੰ
ਸਿਰਫ ਉੱਨੀ ਸੌ ਨੱਬੇ ਰੁਪਏ ਦੇ ਕੇ ਉਹ ਸਾਡੇ ਤੋਂ ਆਈਫੋਨ ਸਤਾਰਾਂ ਲੈ ਸਕਦਾ। ਆਸਾਨ ਕਿਸ਼ਤਾਂ।
ਉੱਨੀ ਸੌ ਨੱਬੇ ਰੁਪਏ ਦੇ ਕੇ ਸਤਾਰਾਂ ਜੋ ਨਵਾਂ ਲਾਂਚ ਹੋਇਆ ਐਪਲ ਦਾ ਫੋਨ ਲੈ ਸਕਦਾ ਬੰਦਾ, ਇਹ ਆਫਰ ਤੁਹਾਡੇ ਕੋਲ।
ਹਾਂਜੀ, ਬਿਲਕੁਲ, ਹਾਂਜੀ, ਇਹੀ ਆਫਰ ਹੈਗੀ।
ਨਾਲ ਇਹਦੇ ਨਾਲ ਕਾਰ ਜਿੱਤਣ ਦਾ ਵੀ ਮੌਕਾ।
ਹਾਂਜੀ, ਕਾਰ ਜਿੱਤਣ ਦਾ ਵੀ ਮੌਕਾ ਜਿਹੜਾ ਹੈਗਾ ਨਾਲ ਦੀ ਨਾਲ ਉਹ ਵੀ ਮਿਲੇਗਾ।
ਮੇਰੇ ਖਿਆਲ ਇੰਨਾ ਬੜਾ ਆਫਰ ਤਾਂ ਕੋਈ ਬ- ਚੰਡੀਗੜ੍ਹ ਦੇ ਵੱਡੇ ਸ਼ੋਰੂਮ ਮਾਲਕ ਜਾਂ ਫਿਰ ਦਿੱਲੀ ਵਰਗੇ ਮਾਲਕ ਵੀ ਨਹੀਂ ਦੇਣਗੇ ਜਿਹੜੇ ਤੁਸੀਂ ਦੇ ਰਹੇ ਹੋ।
ਹਾਲੇ ਤੱਕ ਦੇਖੋ, ਜਿਹੜੀ ਇਹ ਆਫਰ ਅਸੀਂ ਲਗਾਈ ਹੈਗੀ, ਇਹ ਆਫਰ ਇਲੈਕਟ੍ਰੋਨਿਕ ਦੇ ਕਿਸੇ ਵੀ ਸਟੋਰ 'ਤੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ।
ਹੂੰ ਹਾਂ
ਜਿਹੜੀ ਅਸੀਂ ਆਫਰ ਇਹ ਲਾਂਚ ਕੀਤੀ ਹੈ, ਇਹ ਟਰਾਈ ਸਿਟੀ ਦੀ ਸਭ ਤੋਂ ਵੱਡੀ ਆਫਰ ਹੈ ਜਿਹੜੇ ਇਲੈਕਟ੍ਰੋਨਿਕ ਸਟੋਰ 'ਤੇ ਸਿਰਫ ਤੁਹਾਨੂੰ ਸਾਡੇ ਕੋਲ ਹੀ ਇੱਥੇ ਮਿਲੇਗੀ, ਅਸ਼ੋਕਾ ਐਂਟਰਪ੍ਰਾਈਜ਼ਸ 'ਤੇ।
ਹੂੰ ਹੂੰ ਅੱਛਾ, ਜਿਵੇਂ ਪੰਦਰਾਂ ਸੋਲਾਂ ਜਿਹੜੇ ਜਿੰਨੇ ਵੀ ਅਮ, ਇਹ ਇਸ ਤਰੀਕੇ ਦੇ ਮੋਬਾਈਲ ਆਏ ਨੇ ਐਪਲ ਦੇ, ਉਹ ਸਾਰੇ ਤੁਹਾਡੇ ਕੋਲ ਅਵੇਲੇਬਲ ਨੇ ਜਾਂ ਫਿਰ ਹੋਰ ਕੰਪਨੀ ਵੀਵੋ ਜਾਂ ਕਿਸੇ ਨੇ ਕੋਈ ਐਂਡਰੋਇਡ ਕੋਈ ਵੀ ਫੋਨ ਲੈਣਾ ਹੈ, ਉਹ ਸਾਰੇ ਮਿਲ ਜਾਣਗੇ ਇੱਕ ਛੱਤ ਥੱਲੇ?
ਹਾਂਜੀ, ਆਈਫੋਨ ਦੇ ਸਾਰੇ ਮਾਡਲ ਸਾਡੇ ਕੋਲ ਮਿਲ ਜਾਣਗੇ। ਆਈਫੋਨ ਤੇਰਾਂ ਵੀ ਮਿਲ ਜਾਏਗਾ, ਪੰਦਰਾਂ ਵੀ ਮਿਲ ਜਾਏਗਾ, ਸੋਲਾਂ ਵੀ ਮਿਲ ਜਾਏਗਾ, ਸਤਾਰਾਂ ਵੀ, ਬਾਕੀ ਹੋਰ ਵੀ ਬੜੀ ਰੇਂਜ ਆਉਂਦੀ ਹੈ।
ਇਹਨਾਂ ਦੇ ਵੀ ਇਹਨਾਂ ਦੇ ਵੀ ਇਹੀ ਆਫਰ ਕਾਰਾਂ ਦੇ ਵੀ?
ਹਾਂਜੀ, ਇਹਨਾਂ ਦਾ ਵੀ ਸੇਮ ਸਾਰੀ ਆਫਰ ਹੈਗੀ, ਕਾਰਾਂ ਵਾਲੀ ਵੀ ਹੈਗੀ ਹੈ ਤੇ ਅਸ਼ੋਰਡ ਗਿਫਟ ਵਾਲੀ ਵੀ ਹੈਗੀ ਹੈ। ਠੀਕ ਹੈ ਜੀ, ਪਲੱਸ ਉੱਨੀ ਸੌ ਨੱਬੇ ਵਾਲੀ ਜਿਹੜੀ ਆਫਰ ਉਹ ਵੀ ਹੈ। ਤੇ ਇਹਦੇ ਨਾਲ ਜੇ ਤੁਸੀਂ ਐਂਡਰੋਇਡ ਫੋਨ ਲੈਣਾ ਸਾਡੇ ਤੋਂ, ਕੋਈ ਓਪੋ ਦਾ ਲੈਣਾ, ਵੀਵੋ ਦਾ ਲੈਣਾ ਹੈ, ਸੈਮਸੰਗ ਦਾ ਲੈਣਾ ਹੈ, ਠੀਕ ਹੈ ਜੀ, ਉਹ ਵੀ ਸਾਡੇ ਕੋਲ ਸਾਰੇ ਹੈਗੇ ਹੈ। ਉਹਨੂੰ ਵੀ ਤੁਸੀਂ ਨੌ ਸੌ ਨੱਬੇ ਰੁਪਏ ਦੇ ਕੇ ਸਾਡੇ ਤੋਂ ਲੈ ਸਕਦੇ ਹੋ। ਪਲੱਸ ਉਹਦੇ ਨਾਲ ਜਿਹੜਾ ਕਾਰ ਜਿੱਤਣ ਦਾ ਮੌਕਾ ਉਹ ਵੀ ਇਹਦੇ ਨਾਲ ਤੁਹਾਨੂੰ ਨਾਲ ਦਿੱਤਾ ਜਾਏਗਾ ਕੂਪਨ।
ਅੱਛਾ, ਨਾਲ ਦੀ ਨਾਲ ਇਹ ਵੀ ਦੱਸ ਦਿਓ ਕਿ ਜਿਸ ਤਰ੍ਹਾਂ ਜੀ ਐਸ ਟੀ ਦੇ ਪਤਾ ਲੱਗਿਆ ਕਿ ਜੀ ਐਸ ਟੀ ਤੇ ਏਸੀ ਤੇ ਵੀ ਬਹੁਤ ਵੱਡੇ ਆਫਰ ਨੇ, ਘੱਟ ਗਏ ਰੇਟ ਉਹਨਾਂ ਦੇ ਵੀ, ਏਸੀਆਂ ਦੇ ਵੀ। ਅ, ਬੰਦੇ ਦੀ ਤਮੰਨਾ ਹੁੰਦੀ ਹੈ ਕਿ ਜਿਸ ਤਰੀਕੇ ਨਾਲ ਗ- ਗਰਮੀ ਦਾ ਮੌਸਮ ਹੈ, ਆਪਣਾ ਏਸੀ ਲਵਾ ਲਈਏ ਘਰ। ਏਸੀ ਤੇ ਵੀ ਕਿੰਨਾ ਫਰਕ ਪਿਆ ਜੀ ਐਸ ਟੀ ਦਾ?
ਹਾਂਜੀ, ਏਸੀ ਤੇ ਵੀ ਇਦਾਂ ਹੀ ਜੀ ਐਸ ਟੀ ਜਿੱਦਾਂ ਹੁਣ ਪਹਿਲਾਂ ਅਠਾਈ ਪਰਸੈਂਟ ਸੀਗਾ ਤੇ ਹੁਣ ਅਠਾਰਾਂ ਪਰਸੈਂਟ ਹੋ ਗਿਆ।
ਜੀ ਐਸ ਟੀ ਦੇ ਉੱਪਰ ਵੀ ਤੁਹਾਨੂੰ ਏ ਸੀ ਦੇ ਉੱਪਰ ਜਿਹੜਾ ਜੀ ਐਸ ਟੀ ਦਸ ਪਰਸੈਂਟ ਘਟਿਆ ਹੈਗਾ, ਤਾਂ ਉਹਦੇ ਨਾਲ ਮਤਲਬ ਇੱਕ ਟਨ ਤੋਂ ਲੈ ਕੇ ਡੇਢ ਟਨ ਦਾ ਜਿਹੜਾ ਏ ਸੀ ਹੈ ਤੇ ਪੈਂਤੀ ਸੌ ਰੁਪਏ ਤੋਂ ਲੈ ਕੇ ਪੰਤਾਲੀ ਸੌ ਰੁਪਏ ਤੱਕ ਦਾ ਜਿਹੜਾ ਪ੍ਰਾਈਸ ਹੈਗਾ ਡਰੋਪ ਆਇਆ।
ਹੂੰ ਹੂੰ
ਜਿਹੜੇ ਦੋ ਟਨ ਦੇ ਏ ਸੀ ਹੈਗੇ, ਉਹਦੇ ਤੇ ਪੰਜ ਤੋਂ ਛੇ ਹਜ਼ਾਰ ਰੁਪਏ ਤੱਕ ਦਾ ਡਰੋਪ ਹੈਗਾ, ਉਹ ਤਾਂ ਮਿਲੇਗਾ ਹੀ ਨਾਲ, ਪਲੱਸ ਜਿਹੜਾ ਆਫ ਸੀਜ਼ਨ ਹੁਣ ਏ ਸੀ ਦਾ ਸ਼ੁਰੂ ਹੋ ਗਿਆ, ਉਹਦਾ ਡਿਸਕਾਊਂਟ ਜਿਹੜਾ ਹੈਗਾ ਅਲੱਗ ਤੋਂ ਦਿੱਤਾ ਜਾਵੇਗਾ। ਪਲੱਸ ਉਹਦੇ ਨਾਲ ਵੀ ਜਿਹੜਾ ਕਾਰ ਜਿੱਤਣ ਦਾ ਮੌਕਾ ਹੈ ਲੱਕੀ ਡਰੋ ਵਾਲਾ, ਉਹ ਤੁਹਾਨੂੰ ਨਾਲ ਦਿੱਤਾ ਜਾਏਗਾ। ਏ ਸੀ 'ਤੇ ਵੀ ਸਾਡੀ ਸਕੀਮ ਹੈਗੀ ਹੈ, ਏ ਸੀ ਨੂੰ ਵੀ ਤੁਸੀਂ ਚਾਰ ਸੌ ਨੜਿਨਵੇਂ ਰੁਪਏ ਦੇ ਕੇ ਸਾਡੇ ਕੋਲ ਕੋਈ ਵੀ ਏ ਸੀ ਲੈ ਸਕਦੇ ਹੋ ਆਸਾਨ ਕਿਸ਼ਤਾਂ 'ਤੇ, ਉਹ ਵੀ ਜ਼ੀਰੋ ਪਰਸੈਂਟ ਵਿਆਜ ਦੇ ਉੱਪਰ, ਕੋਈ ਵਿਆਜ ਨਹੀਂ।
ਹੂੰ ਚਾਰ ਸੌ ਨੜਿਨਵੇਂ ਰੁਪਏ 'ਚ, ਮਤਲਬ ਕਿ ਪੰਜ ਸੌ ਰੁਪਏ 'ਚ ਲਾ ਲਓ, ਪੰਜ ਸੌ ਰੁਪਏ ਦਿਓ, ਏਸੀ ਆਪਣੇ ਘਰ ਲੈ ਜਾਓ,
ਹਾਂਜੀ, ਪੰਜ ਸੌ ਏ ਸੀ ਤੁਹਾਡੇ ਘਰ ਲੱਗ ਜਾਏਗਾ ਪੰਜ ਸੌ ਰੁਪਏ ਦੇ ਕੇ, ਨਾਲੇ ਗੱਡੀ ਜਿੱਤਣ ਦਾ ਆਫਰ ਜਿਹੜਾ ਹੈਗਾ ਮਿਲੇਗਾ।
ਨਾਲ ਗੱਡੀ ਜਿੱਤਣ ਦਾ ਆਫਰ। ਹੂੰ
ਮਤਲਬ ਇਹ ਜਿਹੜੀ ਦੀਵਾਲੀ ਹੈਗੀ, ਬੰਪਰ ਦੀਵਾਲੀ ਅਸੀਂ ਮਨਾ ਰਹੇ ਹਾਂ।
ਹਾਂ, ਮਤਲਬ ਕਿ ਜਿਹੜੇ ਘਰ ਗੱਡੀ ਵੀ ਨਹੀਂ ਤਾਂ ਉਹ ਬੰਦਾ ਗੱਡੀ ਵਾਲਾ ਸੁਪਨਾ ਉਹਦਾ ਪੂਰਾ ਹੋ ਸਕਦਾ ਹੈ।
ਅਤੇ ਹਾਂਜੀ, ਆਫਰਾਂ ਅਸੀਂ ਪਹਿਲਾਂ ਵੀ ਬਹੁਤ ਲਗਾਉਂਦੇ ਹਾਂ ਹਰ ਦੀਵਾਲੀ 'ਤੇ, ਪਰ ਇਹ ਆਫਰ ਅਸੀਂ ਇਸ ਵਾਰ ਬਹੁਤ ਮਤਲਬ ਬੜੀ ਆਫਰ ਲਗਾਈ ਹੈ ਅਤੇ ਇਹਦੇ ਨਾਲ ਸਾਨੂੰ ਲੋਕਾਂ ਦਾ ਪਿਆਰ ਵੀ ਬਹੁਤ ਮਿਲ ਰਿਹਾ, ਬਹੁਤ ਅੱਛਾ ਰਿਜ਼ਲਟ ਸਾਨੂੰ ਮਿਲਿਆ, ਕਿਉਂਕਿ ਅਸੀਂ ਸਤਾਰਾਂ ਤਰੀਕ ਨੂੰ ਲਾਂਚ ਕੀਤੀ ਸੀਗੀ ਆਫਰ ਇਹ, ਅਤੇ ਅੱਜ ਵੀਹ ਤਰੀਕ ਹੋਈ ਹੈ, ਤਿੰਨ ਦਿਨ ਦੇ ਅੰਦਰ ਹੀ ਅਸੀਂ ਬਹੁਤ ਸਾਰੇ ਆਫਰ ਜਿਹੜੇ ਲੋਕਾਂ ਨੂੰ ਵੰਡ ਚੁੱਕੇ ਹਾਂ।
ਹੂੰ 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 ਹਾਂ ਹੂੰ ਹੂੰ ਹਾਂਜੀ ਹੂੰ
ਮੈਂ ਤੁਹਾਨੂੰ ਇੱਕ ਆਪਣਾ ਜਿਹੜਾ ਸਾਡਾ ਲੱਕੀ ਡਰੋ ਦਾ ਡੱਬਾ ਹੈਗਾ, ਕੂਪਨ ਲਗਾਉਂਦੇ ਹਾਂ, ਉਹ ਵੀ ਤੁਹਾਨੂੰ ਦਿਖਾਊਂਗਾ।
ਹਾਂਜੀ,
ਉਹ ਤੁਸੀਂ ਦੇਖੋ, ਸਾਡੇ ਕੋਲ ਹੁਣੀ ਨਾਲ ਭਰਨਾ ਸ਼ੁਰੂ ਹੋ ਗਿਆ।
ਸ਼ੁਰੂ ਹੋ ਗਿਆ।
ਮਤਲਬ ਲੋਕਾਂ ਨੂੰ ਬਹੁਤ ਅਟਰੈਕਟ ਕਰ ਰਹੀ ਹੈ ਆਫਰ, ਬਹੁਤ ਵਧੀਆ ਲੱਗ ਰਹੀ ਹੈ।
ਇਹ ਕਦੋਂ ਤੱਕ ਹੈ ਵੈਸੇ ਆਫਰ ਤੁਹਾਡੀ, ਥੋੜ੍ਹਾ ਦਰਸ਼ਕਾਂ ਨੂੰ ਦੱਸ ਵੀ ਦਿਓ।
ਇਹ ਆਫਰ ਦੀਵਾਲੀ ਤੱਕ ਅਸੀਂ ਚਲਾਵਾਂਗੇ ਜੀ।
ਦੀਵਾਲੀ ਤੱਕ ਚਲਾਓਗੇ।
ਹਾਂਜੀ, ਦੀਵਾਲੀ ਤੱਕ ਚਲਾਵਾਂਗੇ।
ਇਹ ਇਹਦਾ ਨਿਕਲਣ ਦਾ ਸਮਾਂ ਕਦੋਂ ਹੈ ਡਰਾ ਦਾ ਜਿਹੜੇ ਅਮ, ਕੱਢ ਰਹੇ ਤੁਸੀਂ?
ਹਾਂਜੀ, ਜਿਹੜਾ ਪਹਿਲਾ ਡਰੋ ਹੈ ਉਹ ਇੱਕ ਨਵੰਬਰ ਨੂੰ ਅਸੀਂ ਕੱਢਾਂਗੇ।
ਹੂੰ
ਉਸ ਤੋਂ ਬਾਅਦ ਵੀ ਜਿਹੜੀ ਆਫਰ ਹੈਗੀ ਸਾਡੀ ਕੰਟੀਨਿਊ ਰਹੇਗੀ। ਇਹ ਅਠਾਈ ਨਵੰਬਰ, ਅਠਾਈ ਦਸੰਬਰ ਨੂੰ ਜਿਹੜਾ ਹੈਗਾ ਉਹ ਫਾਈਨਲ ਡਰੋ ਅਸੀਂ ਕੱਢਾਂਗੇ ਇਹਦਾ।
ਹੂੰ ਅੱਛਾ ਸਰ, ਤੁਹਾਡੇ ਇਸ ਸ਼ੋਰੂਮ ਦੇ ਵਿੱਚ ਇੱਕ ਛੱਤ ਥੱਲੇ ਮੇਰੇ ਕੋਲ ਸਾਰੇ ਹੀ ਸਮਾਨ ਅਸੀਂ ਦੇਖਿਆ, ਲੈਪਟਾਪ ਕਿਸੇ ਨੇ ਲੈਣਾ ਹੈ, ਫਰਿੱਜ ਲੈਣਾ ਹੈ, ਕਿਸੇ ਨੇ ਏਸੀ ਲੈਣਾ ਹੈ। ਫਰਿੱਜਾਂ ਦੇ ਉੱਤੇ ਕੀ ਆਫਰ ਹੈ? ਫਰਿੱਜਾਂ ਉੱਤੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਜਿਨ੍ਹਾਂ ਨੂੰ ਗੱਡੀ ਜਿੱਤਣ ਦਾ ਮੌਕਾ ਮਿਲੇ, ਕਿਉਂਕਿ ਅਲੱਗ-ਅਲੱਗ ਚੀਜ਼ ਅਸੀਂ ਤਾਂ ਦੱਸ ਰਹੇ ਹਾਂ ਕਿ ਬੰਦਾ ਇਹ ਸੋਚਦਾ ਕਿ ਪਤਾ ਨਹੀਂ ਏਸੀਆਂ ਦੇ ਉੱਤੇ ਹੀ ਇਹ ਆਫਰ ਹੈ ਜਾਂ ਫਿਰ ਕਿਤੇ ਨਾ ਕਿਤੇ ਐਲ ਡੀਆਂ ਦੇ ਆਫਰ ਹੈ, ਫਰਿੱਜਾਂ ਦੇ ਉੱਤੇ ਵੀ ਆਫਰ ਹੈ ਇਹ?
ਹਾਂਜੀ, ਫਰਿੱਜ ਦੇ ਉੱਪਰ ਵੀ ਬਿਲਕੁਲ ਇਹੀ ਆਫਰ ਹੈਗਾ, ਕੂਪਨ ਦਾ ਆਫਰ ਤਾਂ ਹੈਗਾ ਹੀ ਹੈ, ਪਲੱਸ ਉਹਦੇ ਨਾਲ ਜਿਹੜਾ ਫਾਈਨਾਂਸ ਆਫਰ ਹੈਗਾ ਫਰਿੱਜ 'ਤੇ ਵੀ ਸਾਡਾ ਬਹੁਤ ਵਧੀਆ ਹੈਗਾ।
ਹੂੰ
ਉਹਦੇ 'ਤੇ ਨੌ ਸੌ ਨੜਿਨਵੇਂ ਰੁਪਏ ਦੇ ਕੇ ਤੁਸੀਂ ਵੱਡੇ ਤੋਂ ਵੱਡਾ ਫਰਿੱਜ ਆਪਣਾ ਲੈ ਸਕਦੇ ਹੋ, ਆਪਣੇ ਘਰ ਲੈ ਕੇ ਜਾ ਸਕਦੇ ਹੋ ਜ਼ੀਰੋ ਪਰਸੈਂਟ 'ਤੇ।
ਹੂੰ
ਪਲੱਸ ਡਿਸਕਾਊਂਟ ਜਿਹੜਾ ਹੈਗਾ ਬਹੁਤ ਵਧੀਆ ਚੱਲ ਰਹੇ ਹੈਗੇ। ਜਿੱਦਾਂ ਸਾਈਡ ਬਾਈ ਸਾਈਡ ਫਰਿੱਜ ਦੀ ਜੇ ਆਪਾਂ ਗੱਲ ਕਰੀਏ, ਦੋ ਦਰਵਾਜ਼ਿਆਂ ਵਾਲਾ ਜਿਹੜਾ ਫਰਿੱਜ ਹੁੰਦਾ, ਉਹਦੀ ਜਿਹੜੀ ਰੇਂਜ ਹੈਗੀ ਪਹਿਲਾਂ ਇੱਕ ਲੱਖ ਦੇ ਨੀਅਰ ਅਬਾਊਟ ਸੀਗਾ, ਜਿਹੜਾ ਕਿ ਅੱਜ ਦੀ ਡੇਟ 'ਚ ਉਹ ਸਿਰਫ ਪੈਂਹਠ ਹਜ਼ਾਰ ਦੇ ਰੇਂਜ ਤੋਂ ਸਾਡੇ ਕੋਲ ਸਟਾਰਟ ਹੋ ਰਿਹਾ, ਡਿਸਕਾਊਂਟ ਹੋ ਰਿਹਾ ਉਹਦੇ 'ਤੇ।
ਹੂੰ
ਉਹਦੇ ਨਾਲ ਉਹਦੇ ਉੱਪਰ ਜਿਹੜਾ ਸਾਢੇ ਸਤਾਰਾਂ ਪਰਸੈਂਟ ਤੱਕ ਦਾ ਕੈਸ਼ਬੈਕ ਵੀ ਕਸਟਮਰ ਨੂੰ ਅਲੱਗ ਤੋਂ ਦਿੱਤਾ ਜਾਏਗਾ, ਜਿਹੜਾ ਨਵਰਾਤਰੇ ਦਾ ਸਾਡਾ ਸ਼ੁਰੂ ਹੋ ਚੁੱਕਿਆ, ਉਹ ਉਹ ਅਸੀਂ ਦੇਣਾ ਸ਼ੁਰੂ ਕਰਤਾ ਹੈ ਕਸਟਮਰ ਨੂੰ।
ਹੂੰ ਤੇ ਹੋਰ ਜਿੰਨੇ ਵੀ ਤਾਂ ਤੁਹਾਡੇ ਕੋਲ ਜਿਵੇਂ ਲੈਪਟਾਪ ਹੈ, ਜਿਵੇਂ ਲੈਪਟਾਪ ਦੀ ਬੰਦੇ ਨੂੰ ਨੀਡ ਹੁੰਦੀ ਹੈ ਕਿ ਘਰ ਦੇ ਵਿੱਚ ਬੈਠ ਕੇ ਵਰਕ ਕਰਨਾ ਹੈ, ਤਾਂ ਲੈਪਟਾਪ ਦੇ ਉੱਤੇ ਕੀ ਆਫਰ ਹੈ? ਕਿੰਨੇ ਪੈਸੇ ਦੇ ਕੇ ਬੰਦਾ ਲੈਪਟਾਪ ਆਪਣੇ ਘਰ ਜਿਹੜਾ ਸੁਪਨਾ ਪੂਰਾ ਕਰ ਸਕਦਾ ਲੈਪਟਾਪ ਦਾ?
ਦੇਖੋ, ਲੈਪਟਾਪ ਦੇ ਉੱਪਰ ਅਸੀਂ ਬੜੀ ਵਧੀਆ ਆਫਰ ਦਿੱਤੀ ਹੈ। ਜਿੱਦਾਂ ਲੈਪਟਾਪ ਆਪਾਂ ਦੇਖਦੇ ਹਾਂ ਵੀ ਮੈਕਸੀਮਮ ਸਟੂਡੈਂਟ ਨੇ ਲੈਣਾ ਹੁੰਦਾ ਹੈ ਜਾਂ ਜਿਹੜੇ ਆਪਣੇ ਕਾਰਪੋਰੇਟ ਕਸਟਮਰ ਹੈਗੇ ਉਹਨਾਂ ਨੇ ਲੈਣਾ ਹੁੰਦਾ, ਤਾਂ ਲੈਪਟਾਪ ਨੂੰ ਅਸੀਂ ਬਹੁਤ ਹੀ ਮਤਲਬ ਆਸਾਨ ਤਰੀਕੇ ਖਰੀਦਣ ਦਾ ਬਣਾਇਆ ਕਿ ਲੈਪਟਾਪ ਉਨੱਤੀ ਸੌ ਨੜਿਨਵੇਂ ਰੁਪਏ ਸਿਰਫ ਦੇਣੇ ਆ ਤੁਸੀਂ ਤੇ ਕੋਈ ਵੀ ਲੈਪਟਾਪ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਯੰਗ ਮੁੰਡੇ। ਹੂੰ
ਜ਼ੀਰੋ ਪਰਸੈਂਟ ਫਾਈਨਾਂਸ ਹੋਏਗਾ ਉਹਦਾ ਵੀ, ਪਲੱਸ ਜਿਹੜੇ ਡਰੋ ਵਾਲੀ ਸਕੀਮ ਹੈਗੀ ਇਹਦੇ 'ਤੇ ਵੀ ਦਿੱਤੀ ਜਾਵੇਗੀ ਨਾਲ, ਪਲੱਸ ਉਹਦੇ ਨਾਲ ਅਸੈਸਰੀ ਗਿਫਟਸ ਜਿਹੜੇ ਹੈਗੇ ਉਹ ਵੀ ਨਾਲ ਦਿੱਤੇ ਜਾਣਗੇ।
ਲੈਪਟਾਪ ਤੇ ਹੀ ਬੰਦਾ ਲੱਖਾਂ ਰੁਪਏ ਦੀ ਗੱਡੀ ਜਿੱਤ ਸਕਦਾ ਹੈ।
ਹਾਂਜੀ, ਲੈਪਟਾਪ 'ਤੇ ਵੀ ਜਿਹੜੀ ਹੈਗੀ ਗੱਡੀ ਜਿੱਤਣ ਦਾ ਮੌਕਾ ਉਹਨੂੰ ਦਿੱਤਾ ਜਾਏਗਾ।
ਮੋਟਰਸਾਈਕਲ ਹੈ, ਏਸੀ ਜੋ ਵੀ ਹੈ। ਹੂੰ
ਬਿਲਕੁਲ, ਪਲੱਸ ਉਹਨੂੰ ਜਿਹੜਾ ਸਟੂਡੈਂਟ ਦਾ ਡਿਸਕਾਊਂਟ ਹੈਗਾ ਉਹ ਅਲੱਗ ਤੋਂ ਅਸੀਂ ਦੇ ਰਹੇ ਹਾਂ।
ਹੂੰ ਸਰ, ਪਿਛਲੀ ਵਾਰੀ ਜਿਹੜੀ ਵੀਡੀਓ ਤੁਹਾਡੀ ਪਈ ਸੀ ਸੋਨੀ, ਜਦੋਂ ਸੋਨੀ ਦੀ ਤੁਸੀਂ ਐਲ ਡੀ ਲਾਂਚ ਕੀਤੀ ਸੀ, ਉਸ ਸਮੇਂ ਕਾਫੀ ਫੋਨ ਸਾਨੂੰ ਪੰਜਾਬ ਭਰ ਤੋਂ ਆਏ, ਲੋਕਲ ਟਰਾਈ ਸਿਟੀ ਤੋਂ ਵੀ ਆਏ ਕਿ ਹੋਮ ਡਿਲੀਵਰੀ, ਕੀ ਅਸ਼ੋਕਾ ਜੀ ਹੋਮ ਡਿਲੀਵਰੀ ਕਰਦੇ ਨੇ, ਘਰ ਪਹੁੰਚਦਾ ਸਮਾਨ ਉਹਨਾਂ ਦਾ? ਤਾਂ ਇਸ ਵਾਸਤੇ ਕੀ ਆਫਰ ਨੇ ਕਿ ਘਰ ਪਹੁੰਚਦਾ ਤੁਹਾਡੇ ਕੋਲ ਇਸ ਚੀਜ਼ ਦੀ ਅਵੇਲੇਬਲ ਹੈ?
ਹਾਂਜੀ, ਬਿਲਕੁਲ, ਹੋਮ ਡਿਲੀਵਰੀ ਸਾਡੇ ਕੋਲ ਹੈਗੀ ਹੈ।
ਹੂੰ
ਟਰਾਈ ਸਿਟੀ ਦੇ ਪੰਜਾਹ ਕਿਲੋਮੀਟਰ ਦੇ ਅੰਦਰ ਅੰਦਰ ਜਿਹੜਾ ਏਰੀਆ ਹੈਗਾ, ਉੱਥੇ ਸਾਡੀ ਡਿਲੀਵਰੀ ਬਿਲਕੁਲ ਫ੍ਰੀ ਰਹਿੰਦੀ ਹੈ। ਪੰਜਾਹ ਕਿਲੋਮੀਟਰ ਤੋਂ ਬਾਹਰ ਪੰਜਾਬ ਦੇ ਕਿਸੇ ਵੀ ਕੋਨੇ ਤੋਂ, ਹਰਿਆਣੇ ਦੇ ਕਿਸੇ ਵੀ ਕੋਨੇ ਤੋਂ ਅਗਰ ਤੁਸੀਂ ਡਿਲੀਵਰੀ ਲੈਣਾ ਚਾਹੁੰਦੇ ਹੋ ਸਾਡੇ ਤੋਂ, ਤਾਂ ਉਹਦਾ ਕੋਈ ਜ਼ਿਆਦਾ ਚਾਰਜ ਨਹੀਂ ਹੁੰਦਾ ਸਾਡਾ, ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦੇ ਵਿੱਚ ਵਿੱਚ ਚਾਰਜ ਜਿਹੜੇ ਹੈਗੇ ਹੁੰਦੇ ਹੈਗੇ ਆ। ਅਤੇ ਅਗਰ ਤੁਸੀਂ ਆਊਟਰ ਤੋਂ ਲੈਂਦੇ ਹੋ ਸਾਡੇ ਕੋਲ ਦੂਰੋਂ, ਤਾਂ ਤੁਸੀਂ ਕੈਸ਼ ਪੇਮੈਂਟ ਸਾਨੂੰ ਦੇ ਕੇ ਜਾਂ ਔਨਲਾਈਨ ਟ੍ਰਾਂਸਫਰ ਕਰਕੇ ਤੁਸੀਂ ਸਾਡੇ ਤੋਂ ਡਿਲੀਵਰੀ ਲੈ ਸਕਦੇ ਹੋ। ਅਗਰ ਤੁਸੀਂ ਪ੍ਰੋਡਕਟ ਫਾਈਨਾਂਸ ਕਰਾਉਣਾ ਚਾਹੁੰਦੇ ਹੋ, ਫਾਈਨਾਂਸ ਦੀ ਆਫਰ ਲੈਣਾ ਚਾਹੁੰਦੇ ਹੋ, ਤਾਂ ਫਿਰ ਉਹ ਲੋਕਲ ਟਰਾਈ ਸਿਟੀ ਪੰਜਾਹ ਕਿਲੋਮੀਟਰ ਦੇ ਅੰਦਰ ਅੰਦਰ ਅਸੀਂ ਤੁਹਾਡਾ ਫਾਈਨਾਂਸ ਕਰ ਸਕਦੇ ਹੈਗੇ ਹਾਂ।
ਅੱਛਾ ਸਰ, ਇਹ ਜਿਹੜਾ ਸ਼ੋਰੂਮ ਹੈ ਤੁਹਾਡਾ, ਇੱਕੇ ਸ਼ੋਰੂਮ ਹੈ ਕਿ ਇੱਥੇ ਹੀ ਮਿਲੇਗਾ ਸਾਰਾ ਸਮਾਨ ਜਾਂ ਫਿਰ ਟਰਾਈ ਸਿਟੀ ਜਾਂ ਫਿਰ ਪੰਜਾਬ ਦੇ ਕਿਸੇ ਹੋਰ ਕੋਨੇ 'ਚ ਵੀ ਤੁਸੀਂ ਸ਼ੋਰੂਮ ਬਣਾਇਆ ਕਿ ਜਿਹੜੇ ਲੋਕਾਂ ਨੂੰ ਗੱਡੀ ਜਿੱਤਣ ਦਾ ਮੌਕਾ, ਮੋਟਰਸਾਈਕਲ ਜਿੱਤਣ ਦਾ ਜਾਂ ਹੋਰ ਸਮਾਨ ਖਰੀਦਣ ਦਾ ਮੌਕਾ ਮਿਲਦਾ, ਕਿ ਉਹ ਹੋਰ ਪਾਸੇ ਕੋਈ ਬ੍ਰਾਂਚ ਤੁਹਾਡੀ?
ਹਾਂਜੀ, ਸਾਡੀ ਜਿੱਦਾਂ ਮੇਨ ਬ੍ਰਾਂਚ ਸਾਡੀ ਇੱਥੇ ਅਸ਼ੋਕਾ ਇੰਟਰਪ੍ਰਾਈਜ਼ ਨਯਾ ਗਾਉਂ ਹੈਗਾ ਮੇਨ ਸਟੋਰ।
ਹੂੰ
ਸਾਡੀ ਦੂਜੀ ਬ੍ਰਾਂਚ ਜਿਹੜੀ ਹੈਗੀ ਜ਼ੀਰਕਪੁਰ ਢਕੋਲੀ 'ਚ ਵੀ ਹੈਗੀ, ਉੱਥੇ ਸਾਡੇ ਦੋ ਆਊਟਲੈਟ ਹੈਗੇ ਹੈ, ਦੋ ਸਟੋਰ ਉੱਥੇ ਹੈਗੇ ਹੈ। ਕਸਟਮਰ ਉੱਥੋਂ ਵੀ ਇਹੀ ਸੇਮ ਆਫਰ ਅਵੇਲ ਕਰ ਸਕਦਾ ਜਾ ਕੇ। ਢਕੋਲੀ ਮੇਨ ਰੋਡ ਦੇ ਉੱਪਰ ਸਾਡਾ ਸ਼ੋਰੂਮ ਆ, ਮੇਨ ਓਲਡ ਅੰਬਾਲਾ ਰੋਡ ਜਿਹੜਾ ਹੈਗਾ ਉਹਦੇ 'ਤੇ ਡੋਮੀਨੋਜ਼ ਇੱਕ ਦਾ ਆਊਟਲੈਟ ਹੈਗਾ, ਉਹਦੇ ਬਿਲਕੁਲ ਸਾਹਮਣੇ ਸਾਡੇ ਦੋ ਸਟੋਰ ਹੈਗੇ ਅਸ਼ੋਕਾ ਇੰਟਰਪ੍ਰਾਈਜ਼ਸ ਦੇ ਨਾਮ 'ਤੇ। ਐਸ ਸੀ ਓ ਨੰਬਰ ਚੌਦਾਂ ਹੈਗਾ ਉਹਦਾ, ਉੱਥੇ ਤੁਸੀਂ ਲੈ ਸਕਦੇ ਹੋ। ਅਤੇ ਐਸ ਸੀ ਓ ਨੰਬਰ ਸਤਾਈ ਔਰ ਐਸ ਸੀ ਓ ਨੰਬਰ ਚੌਦਾਂ, ਉਹ ਦੋਨੋਂ ਸਟੋਰ ਸਾਡੇ ਹੈਗੇ ਆ। ਉੱਥੇ ਵੀ ਕਸਟਮਰ ਜਾ ਕੇ ਸੇਮ ਆਫਰ ਹੈ, ਗੱਡੀਆਂ ਵਾਲੀ ਵੀ ਆਫਰ ਅਵੇਲ ਕਰ ਸਕਦਾ, ਪਲੱਸ ਅਸ਼ੋਰਡ ਗਿਫਟ ਵੀ, ਫਾਈਨਾਂਸ ਵਾਲੀ ਵੀ, ਸਾਰੀ ਆਫਰਾਂ ਉੱਥੇ ਚੱਲ ਰਹੀਆਂ ਹੈਗੀਆਂ।
ਇਹ ਮਤਲਬ ਕਿ ਡੇਰਾ ਬੱਸੀ, ਜੀਰਕਪੁਰ, ਪੰਚਕੂਲਾ, ਪੰਜੌਰ ਇਸ ਸਾਈਡ ਦੇ ਸਾਰੇ ਬੰਦੇ ਇਸ ਚੀਜ਼ ਦਾ ਆਫਰ ਲੈ ਸਕਦੇ ਨੇ, ਉੱਥੋਂ ਸਮਾਨ ਖਰੀਦ ਸਕਦੇ ਨੇ, ਮਤਲਬ ਕਿ ਢਕੋਲੀ ਵਾਲਾ ਸ਼ੋਰੂਮ ਤੁਹਾਡਾ।
ਹਾਂਜੀ ਬਿਲਕੁਲ, ਜਿਹੜੇ ਕਸਟਮਰ ਹੁਣ ਉੱਧਰ ਦੇ ਹੈਗੇ ਹੈ, ਜ਼ੀਰਕਪੁਰ ਦੇ ਹੈਗੇ ਹੈ, ਢਕੋਲੀ ਦੇ ਹੈਗੇ, ਪੰਚਕੂਲਾ ਦੇ ਹੈਗੇ ਹੈ, ਡੇਰਾਬੱਸੀ, ਲਾਲੜੂ ਦੇ, ਉਹ ਕਈ ਵਾਰ ਉਹਨੂੰ ਇੱਥੇ ਆਉਣਾ ਅਗਰ ਉਹਨਾਂ ਨੂੰ ਦੂਰ ਲੱਗਦਾ ਹੈਗਾ ਤਾਂ ਉਹ ਉੱਥੋਂ ਵੀ ਸਾਰੀ ਆਫਰ ਅਵੇਲ ਕਰ ਸਕਦੇ ਆ।
ਹੂੰ ਹੂੰ
ਉੱਥੇ ਵੀ ਸਾਡੇ ਕੋਲ ਸਾਰੀ ਰੇਂਜ ਹੈਗੀ ਹੈ, ਪੂਰੀ ਰੇਂਜ ਡਿਸਪਲੇ 'ਤੇ ਹੈਗੀ ਹੈ। ਜਿੱਦਾਂ ਤੁਸੀਂ ਇੱਥੇ ਦੇਖੀ ਹੈਗੀ ਵੀ ਐਲ ਜੀ ਦੀ ਅਲੱਗ ਪੂਰੀ ਰੇਂਜ ਲੱਗੀ ਹੈ, ਸੈਮਸੰਗ ਦੀ ਅਲੱਗ ਲੱਗੀ ਹੈ, ਸੋਨੀ ਦੀ ਅਲੱਗ ਲੱਗੀ ਹੋਈ ਹੈ, ਇੱਦਾਂ ਹੀ ਉੱਥੇ ਵੀ ਸਾਰੀ ਰੇਂਜ ਇਲੈਕਟ੍ਰੋਨਿਕ ਦੇ ਸਾਰੀ ਸਾਡੀ ਉੱਥੇ ਲੱਗੀ ਹੋਈ ਹੈ, ਉੱਥੋਂ ਵੀ ਤੁਸੀਂ ਲੈ ਸਕਦੇ ਹੋ ਤੁਸੀਂ।
ਬਿਲਕੁਲ, ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਸ਼ੋਰੂਮ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਨਾਲ ਨਾਲ ਅਸੀਂ ਗੱਲ ਹੋਰ ਵੀ ਕਰਦੇ ਰਹਾਂਗੇ, ਕਿਉਂਕਿ ਅ, ਜਿੰਨੇ ਵੀ ਆਈਟਮਾਂ ਨੇ, ਅਗਰ ਇਕੱਲੀ ਇਕੱਲੀ ਚੀਜ਼ ਦੀ ਗੱਲ ਕਰੀਏ ਤਾਂ ਕਾਫੀ ਆਈਟਮਾਂ ਦੇ ਉੱਤੇ ਇੰਨੇ ਵੱਡੇ ਆਫਰ ਨੇ ਕਿ ਤੁਸੀਂ ਇੱਥੇ ਆਣ ਕੇ ਇਹ ਸੋਚੋਗੇ ਕੀ ਕੀ ਖਰੀਦ ਲਈਏ। ਤਾਂ ਬੰਦਾ ਇੱਥੋਂ ਦੁਕਾਨ ਤੋਂ, ਸ਼ੋਰੂਮ ਤੋਂ ਖਾਲੀ ਘਰ ਵਾਪਸ ਨਹੀਂ ਜਾ ਸਕਦਾ, ਕਿਉਂਕਿ ਇਸ ਜਗ੍ਹਾ ਉੱਤੇ ਇਹ ਇਹਨਾਂ ਦੀ ਡੀਲ ਹੀ ਇੱਦਾਂ ਦੀ ਹੈ ਕਿ ਬੰਦੇ ਨੂੰ ਘਰ ਕੋਈ ਨਾ ਕੋਈ ਆਈਟਮ ਦੇ ਕੇ ਜ਼ਰੂਰ ਭੇਜਦੇ ਨੇ, ਕਿਉਂਕਿ ਮਿੱਠਾ ਬੋਲਣਾ ਦੁਕਾਨਦਾਰ ਦਾ ਅਗਰ ਸੁਭਾਅ ਹੋਏ, ਦੱਸਿਆ ਜਾ ਰਿਹਾ ਕਿ ਉਹ ਦੁਕਾਨਦਾਰ ਅੱਗੇ ਵੱਧਦਾ ਹੈ। ਤਾਂ ਇਹ ਤਸਵੀਰ ਇਹਨਾਂ ਦੀ ਪੂਰੇ ਇਲਾਕੇ ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਹੈ, ਕਿਉਂਕਿ ਇਹਨਾਂ ਦੀ ਬੋਲਬਾਣੀ ਕਰਕੇ, ਇਹਨਾਂ ਦੇ ਇੱਕ ਜਿਹੜੇ ਨਾਲ ਦੀ ਨਾਲ ਵਰਕਰ ਰੱਖੇ ਹੋਏ ਨੇ ਉਹਨਾਂ ਦੀ ਡੀਲ ਕਰਕੇ ਜਿਹੜੇ ਅੱਜ ਇੱਕ ਦੁਕਾਨ ਤੋਂ ਵੱਡੇ ਸ਼ੋਰੂਮ ਬਣੇ ਨੇ। ਇਹ ਤਾਂ ਹੀ ਬਣਦੇ ਨੇ ਜਦੋਂ ਬੰਦਾ ਸਹੀ ਕਾਰੋਬਾਰ ਕਰੇ। ਤਾਂ ਸਰ, ਜਿਸ ਤਰੀਕੇ ਨਾਲ ਅ, ਹੋਰ ਦੁਕਾਨਾਂ ਵਿੱਚ ਵੀ ਬਹੁਤ ਆਫਰ ਹੁੰਦੇ ਨੇ ਐਲ ਡੀਆਂ ਦੇ ਉੱਤੇ, ਤਿੰਨ ਹਜ਼ਾਰ ਦੀ ਐਲ ਡੀ, ਚਾਰ ਹਜ਼ਾਰ ਦੀ ਐਲ ਡੀ, ਐਲ ਡੀ ਦੇ ਨਾਲ ਪ੍ਰੈਸ ਫ੍ਰੀ ਹੈ, ਪਰ ਤੁਹਾਡੇ ਕੋਲ ਅਸੀਂ ਦੇਖਿਆ ਜ਼ਿਆਦਾਤਰ ਬ੍ਰਾਂਡ ਦਾ ਹੀ ਸਮਾਨ ਹੈ ਕਿ ਸੋਨੀ, ਐਲ ਜੀ, ਹੋਰ ਵੀ ਜਿਹੜੀਆਂ, ਜੇ ਆਪਾਂ ਐਲ ਡੀ ਦੀ ਗੱਲ ਕਰੀਏ, ਉਸ ਚੀਜ਼ ਦਾ ਕਿੰਨਾ ਫਰਕ ਪੈਂਦਾ ਕਿ ਕਸਟਮਰ ਨੂੰ ਪੈਸੇ ਦੇ ਤੌਰ 'ਤੇ ਵੀ, ਦੂਜੇ ਪਾਸੇ ਬ੍ਰਾਂਡ ਦੇ ਤੌਰ 'ਤੇ?
ਦੇਖੋ, ਮਾਰਕੀਟ 'ਚ ਤੁਸੀਂ ਬਹੁਤ ਦੇਖਿਆ ਹੋਣਾ ਵੀ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ 'ਤੇ ਰਹਿੰਦਾ ਹਰ ਬੰਦਾ, ਹਰ ਬੰਦਾ ਦੇਖਦਾ ਕਿ ਉਹਦੇ 'ਤੇ ਅੱਠ ਗਿਫਟ ਹੈਗੇ ਐਲ ਈ ਡੀ ਨਾਲ, ਮੈਂ ਦਸ ਗਿਫਟ ਦੇ ਰਹੇ ਹਾਂ, ਉਹ ਦੇ ਰਹੇ ਹਾਂ।
ਹਾਂ ਹੂੰ ਹੂੰ ਹਾਂ
ਠੀਕ ਹੈ, ਉਹ ਲੋਕ ਆਪਣੀ ਜਗ੍ਹਾ ਸਹੀ ਹੈਗੇ ਆ, ਦਿੰਦੇ ਹੈਗੇ ਹੈ, ਬਟ ਕਸਟਮਰ ਨੂੰ ਗਿਫਟ ਦੇਣਾ ਇੱਕ ਅਲੱਗ ਚੀਜ਼ ਹੈਗੀ ਹੈ ਅਤੇ ਕਸਟਮਰ ਨੂੰ ਉਲਝਾਉਣਾ ਇੱਕ ਅਲੱਗ ਚੀਜ਼ ਹੈਗੀ ਹੈ।
ਹੂੰ ਹਾਂ ਹੂੰ
ਠੀਕ ਹੈ ਜੀ। ਤਾਂ ਸਾਡਾ ਜਿਹੜਾ ਸਭ ਤੋਂ ਪਹਿਲਾ ਫਰਜ਼ ਹੈਗਾ, ਉਹ ਹੈਗਾ ਕਸਟਮਰ ਜਿਹੜੀ ਚੀਜ਼ ਲੈਣ ਆਇਆ, ਪਹਿਲਾਂ ਉਹਦੀ ਚੀਜ਼ ਸਮਝੀ ਜਾਏ ਕੀ ਉਹਨੇ ਲੈਣਾ ਅਤੇ ਕੀ ਉਹਨੂੰ ਵਧੀਆ ਤੋਂ ਵਧੀਆ ਚੀਜ਼ ਪ੍ਰੋਵਾਈਡ ਕਰਾਈ ਜਾਏ, ਕਿਉਂਕਿ ਕਸਟਮਰ ਸਾਡੇ ਕੋਲ ਗਿਫਟ ਲੈਣ ਨਹੀਂ ਆਉਂਦਾ, ਕਸਟਮਰ ਸਾਡੇ ਕੋਲ ਪ੍ਰੋਡਕਟ ਲੈਣ ਆਉਂਦਾ ਪਹਿਲਾਂ।
ਬਿਲਕੁਲ ਹੂੰ ਹਾਂ ਹਾਂ ਬਿਲਕੁਲ।
ਜੇ ਹੁਣ ਅਸੀਂ ਉਹਨੂੰ ਗਿਫਟਾਂ ਦੇ ਲਾਲਚ ਉਲਝਾ ਕੇ ਜਿਹੜਾ ਪ੍ਰੋਡਕਟ ਲੈਣ ਆਇਆ ਉਹ ਨਾ ਦੇ ਕੇ ਦੂਜਾ ਪ੍ਰੋਡਕਟ ਦਿੱਤਾ ਜਾਏ, ਤਾਂ ਉਹ ਡੀਲ ਜਿਹੜੀ ਹੈ ਸਹੀ ਨਹੀਂ ਮੰਨੀ ਜਾਂਦੀ।
ਹੂੰ ਹੂੰ ਮਤਲਬ ਕਿ ਇੱਕ ਬੰਦਾ ਲੈਣ ਆਇਆ ਐਲ ਡੀ ਸੋਨੀ ਦੀ ਜਾਂ ਐਲ ਜੀ ਦੀ, ਤੇ ਆਪਾਂ ਦੇ ਦਈਏ ਉਹਨੂੰ ਕੁਝ ਹੋਰ ਆਫਰ ਦੇ ਲਾਲਚ 'ਚ।
ਬਿਲਕੁਲ ਬਿਲਕੁਲ, ਆਫਰਾਂ ਦੇ ਲਾਲਚ ਉਹਨੂੰ ਦੂਜੀ ਐਲ ਈ ਡੀ, ਦੇਸੀ ਐਲ ਈ ਡੀ ਜਾਂ ਜਿਹੜੀ ਅੱਜ ਕੱਲ੍ਹ ਲੋਕ ਆਪਣੀ ਮੈਨੂਫੈਕਚਰਿੰਗ ਕਰਾ ਕੇ ਰੱਖਦੇ ਹੈ, ਉਹ ਮਤਲਬ ਸਾਡੇ ਕੋਲ ਇੱਦਾਂ ਦੀ ਨਹੀਂ ਹੈਗੀ।
ਹੂੰ ਹਾਂ ਹੂੰ
ਸਾਡੇ ਕੋਲ ਅਗਰ ਕਸਟਮਰ ਸੋਨੀ ਲੈਣਾ ਹੈ ਤਾਂ ਤੁਸੀਂ ਦੇਖ ਰਹੇ ਹੋ ਇੱਥੇ ਕਿ ਸੋਨੀ ਦੀ ਪੂਰੀ ਰੇਂਜ ਤੁਹਾਨੂੰ ਇੱਥੇ ਦਿਖਾਈ ਦੇਗੀ, ਕਸਟਮਰ ਆਪਣਾ ਚੂਜ਼ ਕਰਕੇ ਉਹ ਲੈ ਸਕਦਾ।
ਹੂੰ ਬਿਲਕੁਲ ਹਾਂ
ਹਾਂ, ਗਿਫਟ ਇਹ ਨਹੀਂ ਹੈਗਾ ਵੀ ਅਸੀਂ ਗਿਫਟ ਨਹੀਂ ਦੇ ਰਹੇ, ਅਸੀਂ ਵੀ ਗਿਫਟ ਦੇ ਰਹੇ ਹਾਂ, ਅਸੀਂ ਅਸ਼ੋਰਡ ਗਿਫਟ ਦੇ ਰਹੇ ਹਾਂ ਔਰ ਵਧੀਆ ਗਿਫਟ ਦੇਵਾਂਗੇ ਜਿਹੜਾ ਕਿ ਉਹਦੇ ਘਰ ਯੂਜ਼ੇਬਲ ਗਿਫਟ ਹੋਏਗਾ ਔਰ ਬ੍ਰੈਂਡਡ ਗਿਫਟ ਹੋਏਗਾ।
ਅੱਛਾ, ਮੈਂ ਹੁਣ ਲਾਸਟ ਦੇ ਲਾਸਟ ਸਵਾਲ ਹੈ, ਬਹੁਤ ਲੰਬਾ ਹੋ ਜਾਏਗਾ, ਕਿਉਂਕਿ ਕਸਟਮਰ ਤੁਹਾਡੀ ਦੁਕਾਨ ਦੇ ਅੰਦਰ ਆਏਗਾ ਤਾਂ ਸਭ ਕੁਝ ਤਸਵੀਰ ਸਾਹਮਣੇ ਪਤਾ ਲੱਗ ਜਾਏ ਕਿ ਜੋ ਅਸੀਂ ਦਿਖਾ ਰਹੇ ਹਾਂ ਉਹ ਸੱਚਾਈ ਹੈ ਬਿਲਕੁਲ। ਤਾਂ ਜਿਸ ਤਰੀਕੇ ਨਾਲ ਅਸੀਂ ਨੀਚੇ ਵੀ ਗਏ ਹਾਂ ਬੇਸਮੈਂਟ 'ਚ, ਫਸਟ ਫਲੋਰ 'ਤੇ, ਸੈਕਿੰਡ ਫਲੋਰ 'ਤੇ ਵੀ ਗਏ ਹਾਂ, ਸਾਰਾ ਸਮਾਨ ਪਿਆ ਹੈ। ਤਾਂ ਉਸ ਦੇ ਵਿੱਚ ਇਸ ਤਰ੍ਹਾਂ ਕਿਸੇ ਨੇ ਵਿਆਹ ਕਾਰਜ ਵਾਸਤੇ ਸਮਾਨ ਲੈਣਾ, ਜਿਵੇਂ ਕੋਈ ਗੀਜ਼ਰ ਹੈ ਜਾਂ ਫਿਰ ਕੋਈ ਚਿਮਨੀ ਅਸੀਂ ਦੇਖੀ ਹੈ, ਗੈਸ ਚੁੱਲ੍ਹੇ ਨੇ, ਹੋਰ ਵੀ ਹੈ, ਇਹ ਸਾਰਾ ਸਮਾਨ ਦਾ ਤੁਸੀਂ ਦੱਸ ਦਿਓ ਕਿਹੜਾ ਕਿਹੜਾ ਸਮਾਨ ਤੁਹਾਡੇ ਕੋਲ ਇਸ ਸ਼ੋਰੂਮ ਦੇ ਵਿੱਚ ਅਵੇਲੇਬਲ ਹੈ ਕਿ ਜਿਹੜਾ ਬੰਦਾ ਆਣ ਕੇ ਸਿੱਧਾ ਆਵੇ, ਸਿੱਧਾ ਖਰੀਦੇ।
ਦੇਖੋ, ਸਾਡਾ ਇਲੈਕਟ੍ਰੋਨਿਕ ਸਟੋਰ ਜਿਹੜਾ ਹੈਗਾ ਉਹ ਤਾਂ ਕੰਪਲੀਟ ਹੈਗਾ ਹੀ ਹੈ, ਜਿਹਦੇ ਵਿੱਚ ਪ੍ਰੈਸ ਤੋਂ ਲੈ ਕੇ L E D T V, fridge, washing machine, chimney, ਚੁੱਲ੍ਹਾ, ਈਵਨ ਕਿ juicer, mixer, grinder, air fryer, ਕੋਈ ਵੀ ਇਲੈਕਟ੍ਰੋਨਿਕ ਆਈਟਮ ਕਸਟਮਰ ਨੇ ਲੈਣੀ ਉਹ ਸਾਡੇ ਕੋਲ ਮਿਲੇਗੀ।
ਹੂੰ
ਇਹਦੇ ਨਾਲ ਨਾਲ ਫਰਨੀਚਰ ਵੀ ਸਾਡੇ ਕੋਲ ਪੂਰਾ ਜਿਹੜਾ ਹੈਗਾ ਮਿਲੇਗਾ।
ਹੂੰ
ਜਿੱਦਾਂ ਕੋਈ ਕਿਸੇ ਨੇ ਬੈੱਡ ਲੈਣਾ, ਸੋਫਾ ਲੈਣਾ, ਡਾਈਨਿੰਗ ਟੇਬਲ ਲੈਣਾ, ਉਹ ਸਾਰਾ ਕਸਟਮਰ ਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ। ਜਿੱਦਾਂ ਅੱਜ ਕੱਲ੍ਹ ਵਿਆਹ ਸ਼ਾਦੀਆਂ ਦਾ ਮੌਕਾ ਹੈਗਾ, ਹੁਣ ਵਿਆਹ ਸ਼ਾਦੀਆਂ 'ਤੇ ਕਸਟਮਰ ਨੂੰ ਜਗ੍ਹਾ ਜਗ੍ਹਾ ਭਟਕਣਾ ਪੈਂਦਾ, ਕਿਤੇ ਬੈੱਡ ਲੈਣ ਜਾਂਦਾ ਅਗਲਾ, ਕਿਤੇ ਸੋਫਾ ਲੈਣ ਜਾਂਦਾ, ਕਿਤੇ ਐਲ ਈ ਡੀ ਲੈਣ ਜਾਂਦਾ, ਕਿਤੇ ਕਈ ਚੀਜ਼ ਮਿਲਦੀ ਹੈ, ਕਿਤੇ ਨਹੀਂ ਮਿਲਦੀ।
ਹੂੰ ਹੂੰ
ਤਾਂ ਸਾਡੇ ਕੋਲ ਜਿਹੜਾ ਕਸਟਮਰ ਆਉਂਦਾ ਉਹ ਫਿਲ ਫਿਲ ਹੋ ਕੇ ਬਿਲਕੁਲ ਹੈਪੀ ਕਰਕੇ ਅਸੀਂ ਉਹਨੂੰ ਭੇਜਦੇ ਹਾਂ। ਇੱਕੋ ਹੀ ਗੱਡੀ ਦੇ ਵਿੱਚ ਅਗਲੇ ਦਾ ਸਾਰਾ ਸਮਾਨ ਅਸੀਂ ਦੇਈਦਾ।
ਹਾਂ
ਇੱਕ ਪੈਕੇਜ ਅਸੀਂ ਮੈਰਿਜ ਪੈਕੇਜ ਵੀ ਬਣਾਉਂਦੇ ਹੈਗੇ, ਜਿਹਦੇ 'ਤੇ ਅਸੀਂ ਹੋਰ ਐਡੀਸ਼ਨਲ ਡਿਸਕਾਊਂਟ ਵੀ ਕਸਟਮਰ ਨੂੰ ਦਿੰਦੇ ਹਾਂ ਜਿਹੜਾ ਮੈਰਿਜ ਪੈਕੇਜ ਸਾਡੇ ਤੋਂ ਲੈਂਦਾ।
ਹੂੰ ਮੇਰੇ ਖਿਆਲ ਮੈਰਿਜਾਂ ਵਾਸਤੇ ਤਾਂ ਬਹੁਤ ਸੌਖਾ ਹੋ ਗਿਆ, ਜਿਵੇਂ ਸਮਾਨ ਬੰਦਾ ਖਰੀਦਦਾ ਦੋ ਤਿੰਨ ਲੱਖ ਪੰਜ ਲੱਖ ਦਾ, ਤਾਂ ਉਸ ਦੇ ਵਾਸਤੇ ਤਾਂ ਪੰਜਾਹ ਸੱਠ ਕੂਪਨ ਬਣ ਜਾਣੇ ਆ, ਤਾਂ ਉਹਦੇ ਵਿੱਚ ਗੱਡੀ ਸੌ ਜਿੱਤਣੀ ਵੀ ਸੌਖੀ ਹੈ ਭਾਜੀ।
ਹਾਂਜੀ ਬਿਲਕੁਲ ਜੀ, ਦੇਖੋ ਜਿੰਨੇ ਜ਼ਿਆਦਾ ਜਿਹੜੇ ਕਸਟਮਰ ਦੇ ਕੂਪਨ ਪੈਣਗੇ ਉਨੇ ਜ਼ਿਆਦਾ ਡਰੋਅ ਨਿਕਲਣ ਦੇ ਚਾਂਸਸ ਜਿਹੜੇ ਹੈਗੇ ਉਹਦੇ ਵੱਧ ਜਾਂਦੇ।
ਹੂੰ ਦਾਜ ਵਾਸਤੇ ਧੀ ਭੈਣ ਨੂੰ ਦੇਣ ਦੇਣ ਵਾਸਤੇ ਵੀ ਖੁਸ਼ੀ ਨਾਲ ਦਿੰਦਾ ਬੰਦਾ, ਇਹ ਗੱਡੀ ਆਫਰ 'ਚ ਨਿਕਲੀ ਹੈ।
ਹਾਂਜੀ ਹਾਂਜੀ, ਕਿਉਂਕਿ ਗੱਡੀ ਵੀ ਅਸੀਂ ਇੱਕ ਨਹੀਂ ਰੱਖੀ, ਅਸੀਂ ਤਿੰਨ ਤਿੰਨ ਗੱਡੀਆਂ ਰੱਖੀਆਂ, ਤਾਂ ਚਾਂਸ ਹੈਗੇ ਆ ਵੀ ਪਹਿਲੀ ਚੀਜ਼ ਦੂਜੀ ਨਿਕਲ ਸਕਦੀ ਹੈ, ਦੂਜੀ ਨਹੀਂ ਤਾਂ ਤੀਜੀ ਨਿਕਲ ਸਕਦੀ ਹੈ।
ਹੂੰ ਤਿੰਨ ਤਿੰਨ ਗੱਡੀਆਂ, ਹਾਂ, ਤੀਜੀ ਨਿਕਲ ਸਕਦੀ। ਹਾਂ,
ਤਾਂ ਜਿਹਦੇ ਜਿੰਨੇ ਵੱਧ ਕੂਪਨ ਹੋਣਗੇ ਉਨਾ ਨਿਕਲਣ ਦਾ ਚਾਂਸ ਜ਼ਿਆਦਾ ਹੋ ਜਾਂਦਾ।
ਅੱਛਾ, ਥੋੜ੍ਹੀ ਸਾਨੂੰ ਜਾਂਦੇ ਲੋਕੇਸ਼ਨ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਤੁਹਾਡੀ ਕਿੱਥੇ ਪੈਂਦਾ ਇਹ ਪੁਆਇੰਟ, ਕਿਉਂ ਅਸੀਂ ਤਾਂ ਦੱਸਤਾ ਕਿ ਨਵਾਂ ਗਰਾਉਂ ਮੋਹਾਲੀ ਜ਼ਿਲ੍ਹੇ 'ਚ ਪੈਂਦਾ, ਤੁਸੀਂ ਪੁਆਇੰਟ ਥੋੜ੍ਹਾ ਦੱਸ ਦਿਓ।
ਹਾਂਜੀ, ਅਸ਼ੋਕਾ ਇੰਟਰਪ੍ਰਾਈਜ਼ਿਸ ਸਾਡਾ ਜਿਹੜਾ ਸਟੋਰ ਹੈਗਾ ਨਇਆ ਗਾਉਂ, ਜਦੋਂ ਪੀਜੀਆਈ ਤੋਂ ਆਪਾਂ ਆਉਂਦੇ ਹੈਗੇ ਪੰਜਾਬ ਇੰਜੀਨੀਅਰਿੰਗ ਕਾਲਜ ਕਾਲਜ ਵਾਲੇ ਰੋਡ ਦੇ ਉੱਪਰ ਨਇਆ ਗਾਉਂ ਬੈਰੀਅਲ ਹੈਗਾ, ਬੈਰੀਅਲ ਐਂਟਰ ਕਰਦੇ ਹੀ ਸਾਡਾ ਪਹਿਲਾ ਸ਼ੋਰੂਮ ਹੈ ਬਿਲਕੁਲ, ਉਹ ਐਂਟਰੀ 'ਤੇ ਹੀ ਤੁਹਾਨੂੰ ਦਿਖ ਜਾਏਗਾ ਅਸ਼ੋਕਾ ਇੰਟਰਪ੍ਰਾਈਜ਼ਿਸ ਦਾ ਸਟੋਰ ਹੈਗਾ ਉੱਥੇ ਮੇਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅਸੀਂ ਸ਼ੋਰੂਮ ਦੇ ਬਾਹਰ ਤਸਵੀਰ ਦੇਖੀ ਸੀ, ਇੱਕ ਤਸਵੀਰ ਦੇਖਣ ਤੋਂ ਬਾਅਦ ਸਾਨੂੰ ਲੱਗਿਆ ਕਿ ਕਿਤੇ ਨਾ ਕਿਤੇ ਇਹ ਗੱਡੀਆਂ ਦੇ ਆਫਰ ਦੇ ਸਕਦੇ ਨੇ ਸ਼ੋਰੂਮ ਵਾਲੇ ਜਾਂ ਫਿਰ ਵੈਸੇ ਹੀ ਲਗਾਏ ਹੋਏ ਨੇ। ਤਾਂ ਇਸ ਦੀ ਪੂਰੀ ਤਸੱਲੀ ਕਰਨ ਵਾਸਤੇ, ਇਸ ਦਾ ਸੱਚ ਜਾਣਨ ਵਾਸਤੇ ਅਸੀਂ ਅਸ਼ੋਕਾ ਇਲੈਕਟ੍ਰੋਨਿਕ ਦਾ ਇੱਕ ਵੱਡਾ ਸ਼ੋਰੂਮ ਹੈ, ਬ੍ਰਾਂਡ ਹੈ, ਜਿਸ ਨੇ ਆਪਣਾ ਨਾਮ ਕਮਾਇਆ ਹੈ, ਤਾਂ ਟਰਾਈ ਸਿਟੀ ਦਾ ਸਭ ਤੋਂ ਵੱਡਾ ਸ਼ੋਰੂਮ ਵੀ ਦੱਸਿਆ ਜਾਂਦਾ। ਤਾਂ ਇਸ ਸ਼ੋਰੂਮ ਦੇ ਵਿੱਚ ਇੱਕ ਛੱਤ ਥੱਲੇ ਸਾਰਾ ਸਮਾਨ, ਭਾਵੇਂ ਤੁਸੀਂ ਕੋਈ ਫਰਨੀਚਰ ਦਾ ਸਮਾਨ ਲੈਣਾ ਜਾਂ ਫਿਰ ਇਲੈਕਟ੍ਰੋਨਿਕ ਸਮਾਨ ਲੈਣਾ, ਹਰ ਸਾਰੇ ਸਮਾਨਾਂ ਦੇ ਉੱਤੇ, ਇਲੈਕਟ੍ਰੋਨਿਕ ਦੇ ਸਾਰੇ ਸਮਾਨਾਂ ਦੇ ਉੱਤੇ ਗੱਡੀਆਂ ਜਿੱਤਣ ਦਾ ਮੌਕਾ ਹੈ। ਤਿੰਨ ਗੱਡੀਆਂ ਜਿਹੜੀਆਂ ਇਹਨਾਂ ਵੱਲੋਂ ਲੱਖਾਂ ਰੁਪਏ ਦੀਆਂ ਕੂਪਨ ਪਾ ਕੇ ਜਿੱਤਣ ਦਾ ਮੌਕਾ ਹੈ। ਦੂਜੇ ਪਾਸੇ ਮੋਟਰਸਾਈਕਲ, ਏਸੀ ਤੁਸੀਂ ਜਿੱਤ ਸਕਦੇ ਹੋ। ਤਾਂ ਇਸ ਤਰੀਕੇ ਦੇ ਆਫਰ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਕਿਸੇ ਦੁਕਾਨਦਾਰ ਨੇ ਆਮ ਆਪਣੇ ਗ੍ਰਾਹਕਾਂ ਵਾਸਤੇ ਦਿੱਤੇ ਹੋਣਗੇ। ਤਾਂ ਇਹ ਆਫਰ ਸੀਮਿਤ ਸਮੇਂ ਲਈ ਹੈ, ਜਲਦੀ ਤੁਸੀਂ ਆਓ, ਸਮਾਨ ਖਰੀਦੋ, ਜਿਸ ਤੋਂ ਬਾਅਦ ਜਾ ਕੇ ਤੁਹਾਨੂੰ ਵੀ ਗੱਡੀ ਜਿੱਤਣ ਦਾ ਮੌਕਾ ਮਿਲ ਸਕਦਾ। ਤੁਸੀਂ ਆਪਣੇ ਘਰ ਚਮਚਮਕਾਉਂਦੀ ਨਵੀਂ ਕਾਰ ਜਿਹੜੀ ਲਿਜਾ ਸਕਦੇ ਹੋ, ਜੋ ਕਿ ਤੁਹਾਨੂੰ ਲੱਖਾਂ ਰੁਪਏ ਦੇ ਕੇ ਮਿਲਦੀ ਹੈ, ਇੱਥੇ ਤੁਹਾਨੂੰ ਫ੍ਰੀ 'ਚ ਮਿਲਣੀ ਹੈ। ਤਾਂ ਹੋਰ ਇਸ ਤਰੀਕੇ ਦੀ ਜਿਹੜੇ ਆਫਰ ਨੇ, ਇਸ ਤਰੀਕੇ ਦੇ ਦੁਕਾਨਦਾਰ ਨੇ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਦੇ ਰਹਾਂਗੇ। ਤਾਂ ਦੇਖਦੇ ਰਹੋ ਸਾਡੇ ਚੈਨਲ ਨਾਲ ਜੁੜੇ ਰਹੋ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।